Ajit WebTV ਦੇਖ ਰਹੇ ਦਰਸ਼ਕਾਂ ਨੂੰ ਮਨਪ੍ਰੀਤ ਸਿੰਘ ਬਦਨੀਕਰਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਰਤਾਨੀਆ ਦੇ ਵਿੱਚ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਚਾਰ ਜੁਲਾਈ ਨੂੰ ਬਰਤਾਨੀਆ ਦੀਆਂ ਜਿਹੜੀਆਂ ਆਮ ਚੋਣਾਂ ਹੋਣ ਜਾ ਰਹੀਆਂ ਤੇ ਸਲੋ ਹਲਕੇ ਤੋਂ ਪੰਜਾਬੀ ਮੂਲ ਦੇ ਸ- ਉਮੀਦਵਾਰ Tanmanjeet Singh Dhesi, ਜਿਨ੍ਹਾਂ ਨੇ ਇੱਕ ਵੱਡਾ ਇਤਿਹਾਸ ਰਚਿਆ ਸੀ ਪਿਛਲੀਆਂ ਚੋਣਾਂ ਦੇ ਵਿੱਚ, ਤੇ ਇਸ ਵਾਰ ਫਿਰ ਉਹ ਸਲੋ ਹਲਕੇ ਤੋਂ Labour ਪਾਰਟੀ ਦੇ ਉਮੀਦਵਾਰ ਨੇ। ਤੇ ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਤੇ ਜਾਣਦੇ ਹਾਂ ਉਹਨਾਂ ਦੀਆਂ ਸਰਗਰਮੀਆਂ ਕਿਹੋ ਜਿਹੀਆਂ ਨੇ ਤੇ ਭਵਿੱਖ ਨੂੰ ਲੈ ਕੇ ਉਹਨਾਂ ਦੀਆਂ ਕਿਹੋ ਜਿਹੀਆਂ ਯੋਜਨਾਵਾਂ ਨੇ ਤੇ ਬੀਤੇ ਸਮੇਂ ਦੇ ਵਿੱਚ ਉਹਨਾਂ ਨੇ ਆਪਣੇ ਹਲਕੇ ਦੇ ਲਈ ਕੀ ਕੁਝ ਕੀਤਾ। ਸਾਡੇ ਨਾਲ ਨੇ ਐਮਪੀ Tanmanjeet Singh Dhesi, ਜਿਹੜੇ ਕਿ ਹੁਣ ਜਦੋਂ ਪਾਰਲੀਮੈਂਟ ਡਿਸੋਲਵ ਹੋ ਜਾਣੀ ਆ, ਉਦੋਂ ਸਿਰਫ ਤੇ ਸਿਰਫ Labour ਪਾਰਟੀ ਦੇ ਸਲੋ ਹਲਕੇ ਤੋਂ ਸਿਰਫ ਉਮੀਦਵਾਰ ਹੀ ਹੋਣਗੇ। ਤੇ ਅਸੀਂ ਐਜ ਏ ਉਮੀਦਵਾਰ ਅੱਜ ਇਹਨਾਂ ਦੇ ਨਾਲ ਅ, ਗੱਲਬਾਤ ਕਰ ਰਹੇ ਹਾਂ ਕਿ ਇਹਨਾਂ ਦੇ ਹਲਕੇ ਦੇ ਵਿੱਚ ਸਲੋ ਹਲਕੇ ਤੋਂ ਇਹ ਦੁਬਾਰਾ Labour ਪਾਰਟੀ ਵੱਲੋਂ ਉਮੀਦਵਾਰ ਨੇ। ਤਰਨਜੀਤ ਜੀ, ਸਭ ਤੋਂ ਪਹਿਲਾਂ ਤਾਂ Ajit WebTV ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਕੱਢਿਆ। ਤੇ ਕਿਸ ਤਰ੍ਹਾਂ ਚੱਲ ਰਹੀ ਹੈ ਕੰਪੇਨ ਜਿਹੜੀ ਹੈ, ਉਹ ਸ਼ੁਰੂ ਹੋ ਚੁੱਕੀ ਹੈ, ਬਿਗਲ ਵੱਜ ਚੁੱਕਿਆ ਚੋਣਾਂ ਦਾ?
ਬਿਲਕੁਲ, ਤੁਹਾਡਾ ਵੀ ਧੰਨਵਾਦ ਜੀ ਬਦਨੀ ਕਲਾਂ ਸਾਹਿਬ। ਤੁਸੀਂ ਹਮੇਸ਼ਾ, ਚਾਹੇ ਜਦੋਂ ਅਸੀਂ ਗੱਤਕਾ ਫੈਡਰੇਸ਼ਨ UK ਦੇ ਸਾਲਾਨਾ ਗੱਤਕਾ ਚੈਂਪੀਅਨਸ਼ਿਪ ਕਰਦੇ ਹਾਂ, ਉੱਥੇ ਵੀ ਤੁਸੀਂ ਕਵਰੇਜ ਕਰਨ ਨੂੰ ਆਉਂਦੇ ਆ। ਕੋਈ ਵੀ ਜਿਹੜੇ ਆਪਣੇ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਜੋ ਮਸਲੇ ਹੁੰਦੇ ਪਾਰਲੀਮੈਂਟ ਦੇ ਵਿੱਚ, ਜਦੋਂ ਉਹਨਾਂ ਦੇ ਬਾਰੇ ਕੋਈ ਨਾ ਕੋਈ ਸਮਾਰੋਹ ਹੁੰਦਾ, ਤੁਸੀਂ ਉੱਥੇ ਵੀ ਹੁੰਦੇ। ਇੱਥੇ ਸਲੋ ਵੀ ਪਹੁੰਚੇ, ਅੱਜ ਵੀ ਇੱਥੇ ਸਲੋ ਪਹੁੰਚੇ ਹੋਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਦੇਖੋ, ਬਿਗਲ ਤਾਂ ਮੇਰੇ ਲਈ ਤਾਂ ਸਾਲ ਪਹਿਲਾਂ ਹੀ ਵੱਜ ਗਿਆ ਸੀ, ਜਦੋਂ ਉਮੀਦਵਾਰ Labour ਪਾਰਟੀ ਦਾ ਮੈਂ ਐਲਾਨਿਆ ਗਿਆ ਸੀਗਾ। ਉਸ ਤੋਂ ਹੀ, ਉਸ ਵੇਲੇ ਤੋਂ ਹੀ ਮੈਂ ਦਰਵਾਜ਼ੇ ਖੜਕਾਉਣ, ਲੋਕਾਂ ਨੂੰ ਮਿਲਣ ਗਿਲਣ ਦੇ ਦੀ ਕਾਰਵਾਈ ਸ਼ੁਰੂ ਸੀਗੀ। ਪਰ ਮੇਰੇ ਲਈ ਤਾਂ ਜੇ ਅਸਲ ਮੰਨੀਏ ਵੀ ਜਦੋਂ ਤੁਸੀਂ ਚੁਣ ਹੋ ਜਾਂਦੇ ਆ, ਇੱਕ ਕਿਸਮ ਦਾ ਤੁਸੀਂ ਲੋਕਾਂ ਦੇ Member of Parliament ਬਣ ਜਾਂਦੇ, ਤਾਂ ਉਦੋਂ ਤੋਂ ਹੀ ਤੁਹਾਡੀ ਇੱਕ ਕਿਸਮ ਦੀ ਕੈਂਪੇਨ, ਰੀ ਇਲੈਕਸ਼ਨ ਕੈਂਪੇਨ ਹੁੰਦੀ। ਜੇ ਤੁਸੀਂ ਫੇਰ ਖੜ੍ਹਾ ਹੋਣਾ ਹੁੰਦਾ, ਜੇ ਤੁਸੀਂ ਲੋਕਾਂ ਦੇ ਕੰਮ ਕਰੋਗੇ, ਲੋਕਾਂ 'ਚ ਵਿਚਰੋਗੇ, ਪਾਰਲੀਮੈਂਟ ਵਿੱਚ ਮਸਲੇ ਉਠਾਓਗੇ, ਉਹ ਵੀ ਇੱਕ ਕਿਸਮ ਦੀ ਕੈਂਪੇਨ ਹੀ ਹੁੰਦੀ ਹੈ ਜੀ।
ਬਿਲਕੁਲ ਬਿਲਕੁਲ। ਇਸ ਵਾਰ ਜਿਹੜੀ ਇਹ ਚੋਣ ਥੋੜ੍ਹੀ ਜਿਹੀ ਡਿਫਰੈਂਟ ਜਿਹੀ ਨਹੀਂ ਲੱਗਦੀ? ਕਿਉਂਕਿ ਇੱਕ ਤਾਂ ਸਡਨਲੀ ਅਨਾਉਂਸ ਹੋਈ ਹੈ, ਇੱਦਾਂ ਐਕਸਪੈਕਟੇਸ਼ਨ ਤਾਂ ਸੀਗੀ ਪਰ ਏਡੀ ਕੁਇਕ ਹੋਊਗੀ ਇਹ ਨਹੀਂ ਸੀ ਸੋਚਿਆ।
ਬਿਲਕੁਲ
ਤੇ ਤੁਸੀਂ ਟੋਰੀ ਦੇ, ਜਿਵੇਂ ਆਪਾਂ ਕੰਜ਼ਰਵੇਟਿਵ ਦੀ ਗੱਲ ਕਰੀਏ, ਇਹਨਾਂ ਦੇ ਓਵਰਆਲ ਇਹ ਪਿਛਲੇ ਸਾਲਾਂ ਨੂੰ ਕਿਵ- ਕਿਵੇਂ ਦੇਖਦੇ ਆ ਤੁਸੀਂ?
ਜੀ। ਦੇਖੋ, ਇਹ ਤੁਹਾਡੀ ਗੱਲ ਸਹੀ ਆ ਵੀ ਆਪਾਂ ਕੋਈ ਇਹਦਾ ਸੋਚ ਨਹੀਂ ਸੀਗਾ, ਸੋਚਦਾ ਨਹੀਂ ਸੀਗਾ, ਅਚਨਚੇਤ ਹੀ ਇੱਕੋ ਦਮ ਹੀ ਹੁਣ ਚਾਰ ਜੁਲਾਈ ਨੂੰ ਜਿਹੜੀ ਇਹ ਚੋਣ ਆ ਲੋਕ ਸਭਾ ਦੀ, ਜਨਰਲ ਇਲੈਕਸ਼ਨ। ਸੋ ਇੱਕ ਤਾਂ ਮੈਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਜੇ ਤੁਸੀਂ ਵੋਟਾਂ ਲਈ ਰਜਿਸਟਰ ਨਹੀਂਗੇ ਤਾਂ ਰਜਿਸਟਰ ਕਰੋ, ਇਹ ਵੀ ਬਹੁਤ ਜ਼ਰੂਰੀ ਆ। ਬਹੁਤ ਆਸਾਨ ਤਰੀਕਾ ਆ। ਤੁਸੀਂ ਜਦੋਂ ਗੂਗਲ ਦੇ ਵਿੱਚ ਜਾ ਕੇ ਰਜਿਸਟਰ ਟੂ ਵੋਟ ਪਾਉਂਗੇ, ਸਰਕਾਰੀ ਵੈਬਸਾਈਟ ਆ ਜਾਂਦੀ ਆ ਰਜਿਸਟਰ ਟੂ ਵੋਟ ਵਾਲੀ। ਉੱਥੇ ਤੁਸੀਂ ਤੁਹਾਨੂੰ ਸਿਰਫ ਨੈਸ਼ਨਲ ਇੰਸ਼ੋਰੈਂਸ ਨੰਬਰ ਚਾਹੀਦਾ ਆ, ਐਡਰੈਸ, ਤਾਂ ਫਿਰ ਤੁਹਾਡੀ ਵੋਟ ਬਣ ਸਕਦੀ ਹੈ। ਬਹੁਤ ਸਾਰੇ ਜਿਹੜੇ ਇੱਥੇ ਦੇ ਜਿਹੜੇ ਵਿਦਿਆਰਥੀ ਜਿਹੜੇ ਆਏ ਹੋਏ ਨੇ ਉੱਧਰੋਂ ਇੰਡੀਆ ਤੋਂ, ਕੁਛ ਜਿਹੜੇ ਮੀਆਂ ਬੀਬੀ ਜਿਹੜੇ ਵਰਕ ਵੀਜ਼ੇ 'ਤੇ ਆਏ ਨੇ, ਜੇ ਤੁਹਾਡੇ ਕੋਲ ਨੈਸ਼ਨਲ ਇੰਸ਼ੋਰੈਂਸ ਨੰਬਰ ਆ ਤਾਂ ਤੁਹਾਨੂੰ ਵੋਟ ਪਾਉਣ ਦਾ ਵੀ ਅਧਿਕਾਰ ਹੈਗਾ ਆ।
ਓਕੇ, ਉਹ ਵੀ ਜਾਣੀ ਕਿ ਵੋਟ ਪਾ ਸਕਦੇ।
ਉਹ ਪਾ ਸਕਦੇ ਨੇ। ਸੋ ਉਹ ਜ਼ਰੂਰ ਇਹ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਸੁਨੇਹਾ ਪਹੁੰਚਾਉਣਾ ਚਾਹੁੰਦਾ ਸੀਗਾ ਵੀ ਤੁਸੀਂ ਵੋਟਾਂ ਲਈ ਰਜਿਸਟਰ ਜ਼ਰੂਰ ਕਰੋ।
ਖਾਸ ਕਰਕੇ ਜੇ ਤੁਸੀਂ ਸਲੋ ਦੇ ਵਿੱਚ ਰਹਿੰਦੇ ਆ ਤਾਂ ਜ਼ਰੂਰ ਕਰੋ, ਤਾਂ ਕਿ ਤੁਸੀਂ ਇਸ ਨਾ ਚੀਜ਼ ਨੂੰ ਵੋਟ ਪਾ ਸਕਦੇ ਆ। ਪਰ ਦੇਖੋ, ਇਸ ਦੇ ਨਾਲ ਨਾਲ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪਿਛਲੇ ਚੌਦਾਂ ਸਾਲਾਂ ਤੋਂ ਕੰਸਰਵੇਟਿਵ ਸਰਕਾਰ ਇੱਥੇ ਚੱਲ ਰਹੀ ਆ। ਜੇ ਆਪਾਂ ਦੇਖੀਏ ਜਿਹੜੇ ਸਾਡੇ ਨੈਸ਼ਨਲ ਹੈਲਥ ਸਰਵਿਸ ਆ, ਉੱਥੇ record high N H S waiting list, ਵੀ ਇੰਨੇ ਰਿਕਾਰਡ ਤੋੜ ਕਦੀ ਲੰਬੀ ਉਡੀਕ ਲੋਕਾਂ ਨੂੰ ਆਪਣੇ ਆਪਰੇਸ਼ਨਾਂ ਦੇ ਲਈ ਜਾਂ ਆਪਣੇ ਜੋ ਟਰੀਟਮੈਂਟ ਲਈ ਇੰਨਾ ਨਹੀਂ ਉਹਨਾਂ ਨੂੰ ਉਡੀਕ ਕਰਨੀ ਪਈ ਸੀ। ਤਾਂ ਇਹ ਕਈਆਂ ਨੂੰ ਤਾਂ ਕਈ ਕਈ ਮਹੀਨੇ, ਕਈਆਂ ਨੂੰ ਇੱਕ ਦੋ ਸਾਲ ਵੀ ਉਡੀਕ ਕਰਨੀ ਪੈਂਦੀ ਆ ਉਸ ਆਪਰੇਸ਼ਨ ਕਰਨ ਨੂੰ। ਉਸ ਦੇ ਨਾਲ ਨਾਲ ਜੇ ਆਪਾਂ ਦੇਖੀਏ ਜਿਹੜਾ ਟੈਕਸ ਬਰਡਨ, ਜਿਹੜਾ ਕਰ ਲੋਕਾਂ ਨੂੰ ਦੇਣਾ ਪੈਂਦਾ ਆ, ਇਹ ਬਦਨੀ ਕਲਾਂ ਸਾਹਿਬ ਉੱਨੀ ਸੌ ਚਾਲੀ ਦੇ ਦਹਾਕਿਆਂ ਤੋਂ ਬਾਅਦ ਇਹ ਸਭ ਤੋਂ ਜ਼ਿਆਦਾ ਟੈਕਸ ਬਰਡਨ ਆ ਵੀ ਲੋਕਾਂ 'ਤੇ ਜਿਹੜਾ ਟੈਕਸ ਦਾ ਜਿਹੜਾ ਕਰ ਦਾ ਬੋਝ ਆ, ਇਹ ਵੀ ਇੱਕ ਰਿਕਾਰਡ ਇਹਨਾਂ ਨੇ ਕਾਇਮ ਕਰ ਦਿੱਤਾ ਆ, ਜੋ ਜਿਹਦੇ ਨਾਲ ਲੋਕਾਂ 'ਤੇ ਜਿਹੜਾ ਬੋਝ ਆ, ਚਾਹੇ ਉਹਨਾਂ ਦੇ ਗੈਸ ਬਿਜਲੀ ਦੇ ਬਿੱਲ ਇੰਨੇ ਵੱਧ ਗਏ ਨੇ, ਚਾਹੇ ਉਹ ਦੇਖੋ ਜਿਹੜਾ ਟੈਕਸ ਪੇ ਕਰਦੇ ਨੇ, ਮਹਿੰਗਾਈ ਜਿੰਨੀ ਵੱਧ ਗਈ ਆ ਇਹਨਾਂ ਦੀਆਂ ਕੰਸਰਵੇਟਿਵ ਪਾਰਟੀ ਦੀਆਂ ਨੀਤੀਆਂ ਕਰਕੇ। ਇਸ ਦੇ ਨਾਲ ਨਾਲ ਜੇ ਆਪਾਂ ਦੇਖੀਏ ਕਿ ਜਿਹੜੀ ਇਕੋਨਮੀ ਵੀ ਇਹਨਾਂ ਨੇ ਕ੍ਰੈਸ਼ ਕਰ ਦਿੱਤੀ ਸੀਗੀ, ਉਹਦਾ ਭੱਠਾ ਬਿਠਾ ਦਿੱਤਾ ਸੀਗਾ ਜਦੋਂ ਲਿਜ਼ ਟਰਸਟ ਨੇ ਆਪਣਾ ਉਹ ਮਿਨੀ ਬਜਟ ਪੇਸ਼ ਕੀਤਾ, ਅਰਬਾਂ ਪੌਂਡ ਰਾਤੋਂ ਰਾਤ ਜੋ ਡਿੱਗਿਆ।
ਮਿਨੀ ਬਜਟ ਪੇਸ਼ ਕੀਤਾ,
ਉਹਦੇ ਨਾਲ ਕੀ ਹੋਇਆ? ਜਿਹੜਾ ਵਿਆਜ ਵੱਧ ਗਿਆ, ਇੰਟਰਸਟ ਰੇਟ ਵੱਧ ਗਿਆ, ਲੋਕਾਂ ਦੇ ਜਿਹੜੇ ਘਰਾਂ ਦੀਆਂ ਮੋਰਗੇਜਿਸ ਉਹ ਵੱਧ ਗਈਆਂ, ਬਹੁਤ ਸਾਰੇ ਲੋਕ ਜਿਹੜੇ ਘਰਾਂ ਦੇ ਜਿਹੜੇ ਕਿਰਾਏ ਆ ਉਹ ਵੀ ਵੱਧ, ਉਹ ਵੀ ਉਹ ਵੀ ਇਸ ਕਰਕੇ ਆ ਕਿਉਂਕਿ ਜਿਹੜਾ ਹਾਊਸਿੰਗ ਕ੍ਰਾਈਸਿਸ ਜਿਹਨੂੰ ਆਪਾਂ ਕਹਿੰਦੇ ਆ ਵੀ ਜਿਹੜਾ ਘਰਾਂ ਦੀ ਜੋ ਇਹ ਸਮੱਸਿਆ, ਜਿਹੜਾ ਸੰਕਟ ਹੈਗਾ ਆ, ਉਹ ਇਸ ਕਰਕੇ ਆ ਕਿਉਂਕਿ ਸਰਕਾਰ ਨੇ ਜੋ ਨਵੇਂ ਘਰ ਬਣਾਉਣ ਦੀ ਜਿਹੜੀ ਇਹਨਾਂ ਦਾ ਟੀਚਾ ਸੀਗਾ ਵੀ ਹਰ ਸਾਲ ਤਿੰਨ ਲੱਖ ਘਰ ਬਣਾਉਣੇ ਨੇ, ਉਹ ਇਹਨਾਂ ਨੇ ਸਭ ਉਹ ਪੂਰੇ ਤਾਂ ਕੀ ਕਰਨੇ, ਇਹਨਾਂ ਨੇ ਟੀਚੇ ਹੀ ਉਹ ਇੱਕ ਪਾਸੇ ਕਰ ਦਿੱਤੇ, ਕਿਉਂਕਿ ਇਹਨਾਂ ਦੇ ਕੁਛ ਜਿਹੜੇ ਪੇਂਡੂ ਇਲਾਕਿਆਂ ਦੇ ਵਿੱਚ ਜਿਹੜੇ Member of Parliament ਇਹਨਾਂ ਦੇ ਰਹਿੰਦੇ ਸੀ, ਉਹ ਨਹੀਂ ਚਾਹੁੰਦੇ ਸੀ ਵੀ ਉਹਨਾਂ ਦੇ ਇਲਾਕਿਆਂ 'ਚ ਕੁਛ ਵੀ ਇੱਕ ਵੀ ਘਰ ਬਣੇ।
ਪੂਰਾ ਨਹੀਂ ਹੋ ਸਕਿਆ, ਡਿਵੈਲਪ ਹੋਵੇ। ਓਕੇ,
ਸੋ ਉਹ ਡਿਵੈਲਪਮੈਂਟ ਨੂੰ ਰੋਕਣ ਕਰਕੇ ਇਹ ਆਪਾਂ ਨੂੰ ਦੇਖਣਾ ਪੈ ਰਿਹਾ। ਸੋ ਇਹ ਇਹ ਜਿਹੜੀਆਂ ਇਹ ਚੀਜ਼ਾਂ ਆ, ਬਹੁਤ ਹੋਰ ਸਾਰੀਆਂ ਜਿਹੜੀਆਂ ਸਮੱਸਿਆਵਾਂ ਆ, ਉਹਦੇ ਲਈ Labour ਪਾਰਟੀ ਦਾ ਬਕਾਇਦਾ ਇੱਕ ਪਲਾਨ ਆ। ਅਸੀਂ ਆਪਣਾ ਜਿਹੜਾ ਇੱਕ ਡੈਕੇਡ ਆਫ ਰੀਨਿਊਅਲ, ਅਸੀਂ ਚਾਹੁੰਦੇ ਹਾਂ ਵੀ ਅਗਲੇ ਦਸ ਸਾਲਾਂ ਦੇ ਵਿੱਚ ਕਿਵੇਂ ਕਿਵੇਂ ਦੇਸ਼ ਦੀ ਨੁਹਾਰ ਆਪਾਂ ਬਦਲੀਏ ਤਾਂ ਸਾਰਿਆਂ ਦੇ ਲਈ ਇੱਕ ਉਜਲਾ ਭਵਿੱਖ ਹੋਵੇ। ਉਹਦੇ ਵਿੱਚ ਅਸੀਂ ਕਿਹਾ ਵੀ ਇੱਕ ਤਾਂ ਅਸੀਂ ਡੇਢ ਮਿਲੀਅਨ ਘਰ, ਸੋ ਪੰਦਰਾਂ ਲੱਖ ਘਰ ਅਸੀਂ ਅਗਲੇ ਪੰਜ ਸਾਲਾਂ ਦੇ ਵਿੱਚ ਬਣਾਉਣਾ ਆ। ਉਹਦੇ ਵਿੱਚ ਉਚੇਚੇ ਤੌਰ 'ਤੇ ਜਿਹੜਾ ਅਫੋਰਡੇਬਲ ਹਾਊਸਿੰਗ, ਯਾਨੀ ਕਿ ਜਿਹੜੇ ਘੱਟ ਰੇਟ 'ਤੇ ਜਿਹੜੇ ਘਰ ਆ, ਇਹ ਨਹੀਂ ਗਾ ਵੀ ਉੱਥੇ ਨਵੇਂ ਘਰ ਬਣ ਜਾਣ ਤਾਂ ਸਾਰੇ ਮਹਿੰਗੇ ਮਹਿੰਗੇ, ਬਿਲਕੁਲ।
ਇੰਨੇ ਮਹਿੰਗੇ ਹੋਣ ਤੇ ਲੋਕ ਲੈ ਨਾ ਸਕਣ,
ਉਸ ਦੇ ਨਾਲ ਨਾਲ ਜਿਹੜਾ ਸੋਸ਼ਲ ਹਾਊਸਿੰਗ, ਜਿਹੜੀ ਕਾਉਂਸਲ ਹਾਊਸਿੰਗ ਆ, ਉਹ ਵੀ ਬਣਾਉਣੀ ਆ। ਯਾਨੀ ਕਿ ਇੱਕ ਰਲਿਆ ਮਿਲਿਆ ਜਿਹੜਾ ਗੁਲਦਸਤਾ ਇੱਕ ਕਿਸਮ ਦਾ ਜਿਹੜਾ ਪੇਸ਼ ਕਰਨਾ ਆ, ਤਾਂ ਕਿ ਉਹ 'ਚ ਅਮੀਰਾਂ ਲਈ, ਗਰੀਬਾਂ ਲਈ, ਹਰ ਵਰਗ ਦੇ ਲਈ ਘਰ ਹੋਣ।
ਹਰ ਦੇ ਉਹ ਲੈ
ਸੋ ਇਹ ਇੱਕ ਸਾਡਾ ਜਿਹੜਾ ਪ੍ਰਣ ਆ ਵੀ ਡੇਢ ਮਿਲੀਅਨ, ਪੰਦਰਾਂ ਲੱਖ ਘਰ ਨਵੇਂ ਬਣਾਉਣੇ ਆ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਸਾਡੇ ਬਹੁਤ ਸਾਰੇ ਜਿਹੜੇ ਬੱਚੇ ਆ, ਉਹ ਉਹਨਾਂ ਨੂੰ ਅਕਸਰ ਵਾਪਿਸ ਆਪਣੇ ਮਾਂ-ਬਾਪ ਜਾਂ ਬਜ਼ੁਰਗਾਂ ਦੇ ਘਰਾਂ 'ਚ ਆਉਣਾ, ਕਿਉਂਕਿ ਉਹ ਘਰ ਆਪਣਾ ਨਹੀਂ ਲੈ ਸਕਦੇ।
ਨਹੀਂ ਲੈ
ਸੋ ਇਸ ਦੇ ਨਾਲ ਨਾਲ ਅਸੀਂ ਇਹ ਵੀ ਪ੍ਰਣ ਕੀਤਾ ਹੈ ਕਿ ਦੇਖੋ, ਜਿਹੜਾ ਆਪਣੇ ਬਿਜਲੀ ਤੇ ਗੈਸ ਦੇ ਬਿੱਲ ਵੱਧ ਗਏ ਆ, ਉਹਦੇ ਲਈ Labour ਪਾਰਟੀ ਨੇ ਕਿਹਾ ਕਿ ਅਸੀਂ ਜੀ ਬੀ ਐਨਰਜੀ, ਇੱਕ ਨਵੀਂ ਬਕਾਇਦਾ ਜਿਹੜੀ ਸਰਕਾਰੀ ਜਿਹੜੀ ਇੱਕ ਐਨਰਜੀ ਕੰਪਨੀ ਅਸੀਂ ਆਪਾਂ ਸਥਾਪਿਤ ਕਰਨੀ ਆ। ਉਹ ਇਸ ਕਰਕੇ ਲਈ ਹੈ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਸਤੇ ਜੋ ਐਨਰਜੀ ਦੇ ਉਤਪਾਦਨ ਹੁੰਦੇ ਆ ਬਿਜਲੀ ਤੇ ਗੈਸ ਤੇ, ਚਾਹੇ ਉਹ ਸੋਲਰ ਆ, ਚਾਹੇ ਉਹ ਔਨਸ਼ੋਰ ਵਿੰਡ, ਆਫਸ਼ੋਰ ਵਿੰਡ, ਜਿਹੜਾ ਹਵਾ, ਸੂਰਜ ਵਗੈਰਾ, ਅਸੀਂ ਉਹ ਪੂਰਾ ਉਸ ਦਾ ਲਾਹਾ ਲੈ ਕੇ ਤਾਂ ਕਿ ਅਸੀਂ ਉਹਦਾ ਬਿਜਲੀ ਦਾ ਉਤਪਾਦਨ ਵਧਾਈਏ, ਤਾਂ ਕਿ ਲੋਕਾਂ ਦੇ ਜਿਹੜੀ ਬਿਜਲੀ ਦਾ ਗੈਸ ਦੇ ਬਿੱਲ ਉਹ ਘਟਣ, ਬਿਲਕੁਲ।
ਹਾਂ ਬਿਲਕੁਲ, ਉਹ ਖਰਚਾ ਕੱਟ ਸਕੇ।
ਤਾਂ ਇਸ ਦੇ ਨਾਲ ਨਾਲ ਅਸੀਂ ਇਹ ਵੀ ਗੱਲ ਆਖੀ ਆ ਕਿ ਅਸੀਂ ਐਨ ਐਚ ਐਸ ਦੇ ਵਿੱਚ ਹੋਰ ਡਾਕਟਰ ਤਾਂ ਨਰਸ ਉਹ ਭਰਤੀ ਕਰੂੰਗੇ, ਤਾਂ ਕਿ ਹਰ ਹਫਤੇ ਚਾਲੀ ਹਜ਼ਾਰ ਅਪੁਆਇੰਟਮੈਂਟਸ ਜਿਹੜੀਆਂ ਨੇ ਉਹ ਹੋਰ ਆਪਾਂ ਕਰੂੰਗੇ, ਤਾਂ ਕਿ ਜਿਹੜਾ ਐਨ ਐਚ ਐਸ ਦਾ ਜਿਹੜਾ ਬੈਕਲੌਗ ਹੈ, ਜਿਹੜਾ ਇੰਨਾ, ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਵੀ ਇੰਨੇ ਲੋਕਾਂ ਨੂੰ ਜਿਹੜੇ ਸੱਤ ਪੁਆਇੰਟ ਅੱਠ ਮਿਲੀਅਨ ਹੈਗਾ ਭਾਜੀ, ਅਠੱਤਰ ਲੱਖ ਲੋਕੀ ਆਪਣੀ ਜਿਹੜੇ ਇਲਾਜ ਦਾ ਇਲਾਜ ਦਾ ਆਪਰੇਸ਼ਨ ਲਈ ਉਡੀਕ ਕਰ ਰਹੇ ਨੇ।
ਵੇਟਿੰਗ ਲਿਸਟ ਖਤਮ ਕੀਤੀ, ਆਪਰੇਸ਼ਨ ਲਈ ਉਡੀਕ ਕਰ ਰਹੇ। ਬਿਲਕੁਲ
ਸੋ ਉਹਦੇ ਲਈ ਵੀ ਇਹ ਸਾਡਾ ਇਹ ਪਲਾਨ ਆ। ਇਸ ਦੇ ਨਾਲ ਨਾਲ ਅਸੀਂ ਇਹ ਕਿਹਾ ਕਿ ਜਿਹੜਾ ਸਕੂਲਾਂ ਦੇ ਜਿਹੜੇ ਹੁਣ ਦੇਖੋ ਕਲਾਸ ਸਾਈਜ਼ ਵੱਧ ਗਏ ਆ, ਉਹਦੇ ਲਈ ਵੀ ਅਸੀਂ ਇਹ ਕਿਹਾ ਵੀ ਅਸੀਂ ਸਾਢੇ ਛੇ ਹਜ਼ਾਰ ਅਧਿਆਪਕ ਹੋਰ ਭਰਤੀ ਕਰੂੰਗੇ ਤੇ ਜਿਹੜਾ ਤੁਹਾਡੇ ਪਬਲਿਕ ਸਰਵਿਸਿਜ਼ ਦੇ ਵੱਲ ਨੂੰ ਵੀ ਪੈਸੇ ਪਾਉਂਗੇ। ਉਹ ਅਸੀਂ ਕਰਨਾ ਕਿੱਦਾਂ ਆ? ਉਹ ਅਸੀਂ ਇਹ ਕਿਹਾ ਵੀ ਦੇਖੋ, ਇਹ ਨਹੀਂਗਾ ਵੀ ਅਸੀਂ ਕਰਜ਼ੇ ਦੇਸ਼ 'ਤੇ ਦੇਸ਼ 'ਤੇ ਤਾਂ ਪਹਿਲਾਂ ਹੀ ਕਦੀ ਇੱਦਾਂ ਨਹੀਂ ਹੋਇਆ ਦੂਸਰੇ ਵਿਸ਼ਵ ਯੁੱਧ ਤੋਂ ਬਾਅਦ ਇੰਨਾ ਦੇਸ਼ 'ਤੇ ਕਿਰਾਏ ਦਾ ਜਿਹੜਾ ਕਰਜ਼ੇ ਦਾ ਬੋਝ ਜਿਹੜਾ ਆ ਗਿਆ ਆ। ਸੋ ਅਸੀਂ ਉਹ ਕਹਿ ਰਹੇ ਹਾਂ ਕਿ ਅਸੀਂ ਇੱਕ ਤਾਂ ਜਿਹੜਾ ਜਿਹੜਾ ਵਿੰਡਫੋਲ ਟੈਕਸ, ਵੀ ਜਿਹੜੀਆਂ ਓਇਲ ਤਾਂ ਗੈਸ ਜਿਹੜੀਆਂ ਕੰਪਨੀਆਂ ਸੀ ਬਹੁਤ, ਉਹ ਦੇਖੋ ਅਰਬਾਂ ਪੌਂਡ ਉਹ ਹਰ ਸਾਲ ਬਣਾਉਂਦੇ ਨੇ, ਪਰ ਕਿਉਂਕਿ ਜਦੋਂ ਉੱਥੇ ਯੂਕਰੇਨ ਦਾ ਕ੍ਰਾਈਸਿਸ ਹੋਇਆ ਉਹ ਤੋਂ ਇੱਕੋ ਦਮ ਹੀ ਕੀਮਤਾਂ ਵੱਧ ਗਈਆਂ। ਉਹਨਾਂ ਨੇ ਅਰਬਾਂ ਪੌਂਡ ਨਹੀਂ, they made hundreds, more than hundred billion pound. So ਅਸੀਂ ਚਾਹੁੰਦੇ ਹਾਂ ਵੀ ਉਹਦੇ ਵਿੱਚੋਂ ਇੱਕ ਵਿੰਡਫੋਲ ਟੈਕਸ ਉਹਨਾਂ ਕੰਪਨੀਆਂ 'ਤੇ ਲਾਈਏ ਜਿਹੜਾ ਉਹਨਾਂ ਨੂੰ ਜ਼ਿਆਦਾ ਮੁਨਾਫਾ ਹੋਇਆ। ਜਿਹੜਾ ਪਹਿਲਾਂ ਤਾਂ ਮੁਨਾਫਾ ਉਹ 'ਤੇ ਨਹੀਂ, ਉਹ 'ਤੇ ਸਿਰਫ ਜਿੱਦਾਂ ਪਹਿਲਾਂ ਸੀ, ਅਸੀਂ ਉਹ 'ਤੇ ਇੱਕ ਵਿੰਡਫੋਲ ਟੈਕਸ ਜਿਹਨੂੰ ਕਹਿੰਦੇ ਨੇ ਵੀ ਇੱਕ ਵਾਰੀ ਉਹ ਲੈਣਾ ਆ। ਇਸ ਦੇ ਨਾਲ ਨਾਲ ਅਸੀਂ ਕਿਹਾ ਕਿ ਜਿਹੜਾ ਨਾਨ ਡੋਮ ਟੈਕਸ ਸਟੇਟਸ ਆ, ਕੁਝ ਲੋਕੀ ਆ ਉਹ ਇੱਥੇ ਆ ਕੇ ਕੋਈ ਟੈਕਸ ਨਹੀਂ ਭਰਦੇ ਪਰ ਸਹੂਲਤਾਂ ਦਾ ਫਾਇਦਾ ਲੈ ਲੈਂਦੇ ਆ, ਹੋਰ ਅਲੱਗ-ਅਲੱਗ ਦੇਸ਼ਾਂ 'ਚ ਉਹਨਾਂ ਦੇ ਨਾਗਰਿਕਤਾ ਹੁੰਦੀ ਆ।
ਨਾ
ਅਸੀਂ ਕਹਿੰਦੇ ਜੇ ਤੁਸੀਂ ਇੱਥੇ ਰਹਿੰਦੇ ਆ, ਜੇ ਤੁਸੀਂ ਇੱਥੇ ਦੀਆਂ ਸਹੂਲਤਾਂ ਤੁਸੀਂ ਲੈ ਰਹੇ ਨੇ, ਤਾਂ ਤੁਹਾਨੂੰ ਇੱਥੇ ਕਰ ਵੀ ਦੇਣਾ ਪੈਣਾ।
ਲੈ ਰਹੇ ਟੈਕਸ ਵੀ ਦੇਣਾ ਪਊ।
ਸੋ ਉਹ ਹੈਗਾ ਆ ਨਾਨ ਡੋਮ ਟੈਕਸ ਸਟੇਟਸ ਜਿਹੜਾ ਹੈਗਾ। ਇਹਦੇ ਨਾਲ ਦੇਖੋ, ਇਹ ਸਾਰੀਆਂ ਚੀਜ਼ਾਂ ਦੇ ਨਾਲ ਆਪਾਂ ਅਰਬਾਂ ਪੌਂਡ ਜਿਹੜਾ ਸਰਕਾਰੀ ਖਜ਼ਾਨੇ ਦੇ ਵਿੱਚ ਆ ਜਾਊਗਾ। ਕੰਸਰਵੇਟਿਵ ਸਰਕਾਰ ਨੂੰ ਅਸੀਂ ਬਾਰ-ਬਾਰ ਰੌਲਾ ਪਾ ਪਾ ਕੇ ਕਹਿ ਰਹੇ ਹਾਂ ਕਿ ਤੁਸੀਂ ਕਿਉਂ ਨਹੀਂ ਇਹ ਨੀਤੀਆਂ ਅਪਣਾ ਰਹੇ, ਪਰ ਉਹ ਇਹ ਮੈਨੂੰ ਲੱਗਦਾ ਕਈ ਦਫਾ ਹੁੰਦਾ ਵੀ ਕਈਆਂ ਦੇ ਦੋਸਤ ਮਿੱਤਰ ਜਾਂ ਜਿਹੜੇ ਜਿੱਥੋਂ ਕਿਸੇ ਨੂੰ ਫੰਡਿੰਗ ਮਿਲਦੀ ਹੈ, ਜੋ ਵੀ ਉਹਨਾਂ ਦੇ ਕਾਰਨ ਹੋਗੇ, ਉਹਨਾਂ ਨੇ ਇਹ ਨਹੀਂ ਇਹ ਨੀਤੀਆਂ ਅਪਣਾਈਆਂ।
ਇਹ ਨਹੀਂ,
ਪਰ Labour ਸਰਕਾਰ ਕਰੂਗੀ, ਕਿਉਂਕਿ Labour ਸਰਕਾਰ ਹੈਗੀ ਆਮ ਲੋਕਾਂ ਦੇ ਹੱਕ ਦੇ ਵਿੱਚ।
ਇਹ ਤਾਂ ਤੁਹਾਡੀ ਜਿਹੜੇ ਕਿ ਕਿਉਂਕਿ ਤਾਂ ਤੁਸੀਂ ਸ਼ੈਡੋ ਮਿਨਿਸਟਰ ਰਹੇ ਰੇਲਵੇ ਦੇ ਜਾਂ ਕੋਈ, ਤੇ ਰੇਲਵੇ ਦੇ ਲਈ ਤੁਸੀਂ ਕੀ ਕੋਈ ਖਾਸ ਚੀਜ਼ ਲੈ ਕੇ ਆ ਰਹੇ ਹੋ ਲੋਕਾਂ ਲਈ?
ਜੀ ਜੀ ਦੇਖੋ, ਬੰਨੀ ਕਲਾਂ ਸਾਹਿਬ, ਦੇਖੋ, ਇਸ ਵੇਲੇ ਮੈਂ ਹੈਗਾ ਜਿਹੜਾ ਸ਼ੈਡੋ ਬਿਜ਼ਨਸ ਤੇ ਟ੍ਰੇਡ ਮੰਤਰੀ। ਉਸ ਤੋਂ ਪਹਿਲਾਂ ਮੈਂ ਸ਼ੈਡੋ ਟ੍ਰੈਜਰੀ ਮੰਤਰੀ ਵੀ ਰਹਿ ਰਹਿ ਚੁੱਕਾ ਹਾਂ, ਜਿਹੜਾ ਸਰਕਾਰੀ ਜਿਹੜਾ ਖਜ਼ਾਨਾ ਸ਼ੈਡੋ ਮੰਤਰੀ।
ਖਜ਼ਾਨਾ
ਤਾਂ ਉਸ ਤੋਂ ਪਹਿਲਾਂ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਤਿੰਨ ਸਾਲ ਮੈਂ ਸ਼ੈਡੋ ਟਰਾਂਸਪੋਰਟ ਮੰਤਰੀ ਵੀ ਰਿਹਾ। ਉਹ ਰੇਲਵੇਜ਼ ਦੇ ਵਿੱਚ ਉਚੇਚੇ ਤੌਰ 'ਤੇ ਅਸੀਂ ਇਹ ਕਿਹਾ, ਕਿਉਂਕਿ ਦੇਖੋ ਸਾਡੇ ਜਿਹੜੇ ਰੇਲ ਗੱਡੀਆਂ ਨੇ, ਅਕਸਰ ਲੋਕਾਂ ਨੂੰ ਬਹੁਤ ਉਡੀਕ ਕਰਨੀ ਪੈਂਦੀ। ਜਿਹੜਾ London ਤੋਂ ਬਾਅਦ ਜਦੋਂ ਆਪਾਂ ਜਾਂਦੇ ਹਾਂ ਤਾਂ ਉਹ ਬਹੁਤ ਹੀ ਘੱਟ ਲੋਕਾਂ ਲਈ ਜਿਹੜੀ ਸਹੂਲਤ ਹੁੰਦੀ ਹੈ। ਸੋ ਅਸੀਂ ਇਹ ਕਹਿ ਰਹੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਇੱਕ ਤਾਂ ਜਿਹੜਾ ਇਹ ਰੇਲਵੇਜ਼ ਆ ਵੀ ਇਹਨੂੰ ਅਸੀਂ ਸਰਕਾਰੀਕਰਨ ਇਹਨਾਂ ਦਾ ਕਰੀਏ, ਵੀ ਨੈਸ਼ਨਲਾਈਜ਼ ਕਰੀਏ, ਅਤੇ ਇਸ ਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਉਹਦੇ ਵਿੱਚ ਆਪਾਂ ਇਨਫਰਾਸਟਰਕਚਰ ਬਿਲਡ ਕਰੀਏ ਤਾਂ ਕਿ ਜਿਹੜਾ ਢਾਂਚਾ ਆ ਉਹ ਹੋਰ ਮਜ਼ਬੂਤ ਹੋਵੇ। ਅਤੇ ਅਸੀਂ ਨਾਲ ਦੇ ਨਾਲ ਇਹ ਵੀ ਕਹਿ ਰਹੇ ਹਾਂ ਕਿ ਅਸੀਂ ਦੇਖੋ ਸਕਿੱਲਸ ਦਾ ਅਪ੍ਰੈਂਟਿਸਸ਼ਿਪਸ, ਅਸੀਂ ਚਾਹੁੰਦੇ ਹਾਂ ਕਿ ਲੋਕਾਂ ਲੋਕ ਅਸੀਂ ਜਿਹੜਾ ਅਗਲੀ ਪੀੜ੍ਹੀ ਨੂੰ ਉੱਥੇ ਨੌਕਰੀਆਂ ਦੇ ਲਈ ਵੀ ਆਪਾਂ ਜਿਹੜਾ ਸਹਾਇਕ ਹੋਈਏ।
ਓਪਰਚੁਨਿਟੀ ਮਿਲੇ।
ਬਿਲਕੁਲ, ਸੋ ਇਹ ਚੀਜ਼ਾਂ ਬਹੁਤ ਬਹੁਤ ਜ਼ਰੂਰੀ ਨੇ।
ਇਹ ਤਾਂ ਹੋ ਗਈ ਰੇਲਵੇ ਦੀ ਗੱਲ ਜਾਂ ਨੈਸ਼ਨਲ ਤੌਰ ਦੇ ਉੱਤੇ ਤੁਸੀਂ ਕੀ ਕਰ ਕਰ ਰਹੇ ਹੋ।
ਜੀ
ਮੈਂ ਮੈਂ ਇੱਕ ਚੀਜ਼ ਇਹ ਵੀ ਦੇਖਣਾ ਚਾਹੁੰਦਾ ਕਿ ਤੁਸੀਂ ਸਲੋ ਹਲਕੇ ਤੋਂ, ਕਿਉਂਕਿ ਮੇਨ ਤਾਂ ਜਿਹੜੀ ਹੈ ਜਦੋਂ ਸਲੋ ਵਾਲੇ ਵੋਟਾਂ ਪਾਉਣਗੇ ਫੇਰ ਹੀ ਅੱਗੇ ਗੱਲ ਜਿਹੜੀ ਹੈ ਉਹ ਗੱਲ ਤੁਰਦੀ, ਓਨਾ ਚਿਰ ਗੱਲ ਨਹੀਂ ਤੁਰਦੀ।
ਜੀ ਬਿਲਕੁਲ ਜੀ ਜੀ ਬਿਲਕੁਲ।
ਕਈ ਵਾਰ ਅਕਸਰ ਹੀ ਦੇਖਿਆ ਜਾਂਦਾ ਕੁਝ ਨਾਰਾਜ਼ਗੀਆਂ ਹੋ ਜਾਂਦੀਆਂ ਲੋਕਾਂ ਵੱਲੋਂ, ਕੁਝ ਸ਼ਾਬਾਸ਼ ਲੋਕਾਂ ਵੱਲੋਂ ਮਿਲਦੀ ਹੈ ਕਿ ਬਹੁਤ ਵਧੀਆ ਕੰਮ ਕਰ ਰਹੇ ਆ।
ਹੂੰ ਜੀ ਜੀ ਜੀ
ਮੈਂ ਇੱਕ ਚੀਜ਼ ਦੇਖਣੀ ਚਾਹੁੰਦਾ, ਪਿਛਲੇ ਕੁਝ ਸਮੇਂ ਦੇ ਉੱਤੇ ਸੋਸ਼ਲ ਮੀਡੀਆ 'ਤੇ ਵੀ ਦੇਖਣ ਨੂੰ ਮਿਲ ਰਿਹਾ ਸੀ, ਕੁਝ ਕ੍ਰਿਟੀਸਾਈਜ਼ ਜਿਹੜਾ ਉਹ ਹੋ ਰਿਹਾ ਸੀ ਤੁਹਾਡੇ ਦੇ ਉੱਤੇ, ਖਾਸ ਤੌਰ 'ਤੇ ਇੱਕ ਕਿਸੇ ਖਾਸ ਲੋਕਾਂ ਵੱਲੋਂ, ਤੇ ਉਹਦੇ ਵਿੱਚ ਜਿਵੇਂ ਖਾਸ ਤੌਰ 'ਤੇ ਜਿਹੜਾ ਆਪਣਾ ਜੋ ਫਲਸਤੀਨ 'ਤੇ ਜਿਹੜੀ ਉਹ ਜਿਹੜੀ ਜੰਗ ਲੱਗੀ ਆ, ਉਹ ਉਸ ਚੀਜ਼ ਨੂੰ ਲੈ ਕੇ, ਤੇ ਸਾਨੂੰ ਉਹਦੇ ਬਾਰੇ ਵੀ ਥੋੜ੍ਹਾ ਸਪਸ਼ਟ ਕਰੋ ਕਿ ਤੁਹਾਡੀ ਪਾਰਟੀ ਦੀ ਲਾਈਨ ਕੀ ਸੀ, ਤੁਸੀਂ ਉਹਦੇ ਕੀ, ਤੇ ਇਹ ਅਜਿਹਾ ਕਿਉਂ ਹੋ ਰਿਹਾ, ਤੇ ਤੁਸੀਂ ਉਹਦਾ ਕੀ ਜਵਾਬ ਦਿਓ?
ਹੂੰ ਜੀ ਹੂੰ ਜੀ ਜੀ ਦੇਖੋ, ਬਿਲਕੁਲ ਤੁਸੀਂ ਸਹੀ ਫਰਮਾਇਆ। ਜਿਹੜਾ ਫਿਲਿਸਤੀਨ ਦਾ ਜਿਹੜਾ ਮਸਲਾ ਆ, ਉੱਥੇ ਜੋ ਹੋ ਰਿਹਾ ਆ, ਜਿਹੜਾ ਅੱਤਿਆਚਾਰ ਹੋ ਰਿਹਾ ਆ, ਉਹਦੇ ਖਿਲਾਫ ਮੇਰਾ ਵੀ ਹਿਰਦਾ ਦੁਖਦਾ। ਮੈਂ ਉਹ ਤਦੀ ਪਾਰਲੀਮੈਂਟ ਦੇ ਵਿੱਚ ਬਾਰ-ਬਾਰ ਉਸ ਮਸਲੇ 'ਤੇ ਬੋਲਦਾ ਰਿਹਾ ਹਾਂ। ਅਸੀਂ ਉੱਥੇ ਸ਼ਾਂਤੀ ਚਾਹੁੰਦੇ ਹਾਂ, Labour ਪਾਰਟੀ ਵੀ ਸ਼ਾਂਤੀ ਚਾਹੁੰਦੀ ਆ। Labour ਪਾਰਟੀ ਨੇ ਤਾਂ ਦੇਖੋ ਫਰਵਰੀ ਦੇ ਮਹੀਨੇ ਦੇ ਵਿੱਚ ਬਕਾਇਦਾ Labour ਦਾ ਜਿਹੜਾ ਮੋਸ਼ਨ ਸੀਗਾ ਉਹ UK ਪਾਰਲੀਮੈਂਟ ਦੇ ਵਿੱਚ ਪਾਸ ਹੋਇਆ ਕਿ ਉੱਥੇ ਜੰਗਬੰਦੀ ਹੋਵੇ, ਇਮੀਡੀਏਟ ਸੀਜ਼ਫਾਇਰ ਹੋਵੇ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਹੋਸਟੇਜਸ ਨੇ, ਜਿਹੜਾ ਲੋਕਾਂ ਨੂੰ ਅਗਵਾ ਕੀਤਾ, ਉਹ ਵੀ ਹਮਾਸ ਵਾਪਸ ਮੋੜੇ। ਤਾਂ ਇਸ ਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਉੱਥੇ ਬਹੁਤ ਸਾਰੇ ਜਿਹੜਾ ਜਿਹੜਾ ਉਹ ਸਮੱਗਰੀ ਜਿਹੜੀ ਚਾਹੀਦੀ ਆ ਲੋਕਾਂ ਲਈ, ਜਿਹੜੀ ਹਿਊਮੈਨੀਟੇਰੀਅਨ ਏਡ ਆ, ਉਹ ਵੀ ਉੱਥੇ ਮੁਹੱਈਆ ਹੋਵੇ। ਅਸੀਂ ਇਜ਼ਰਾਈਲ ਨੂੰ ਵੀ ਕਿਹਾ, ਨੇਤਨਯਾਹੂ ਨੂੰ ਵੀ ਅਸੀਂ ਬਿਲਕੁਲ ਕਿਹਾ ਆ ਵੀ ਦੇਖੋ ਇਹ ਗਲਤ ਹੋ ਰਿਹਾ ਆ ਤਾਂ ਤੁਹਾਨੂੰ ਇਹ ਬੰਦ ਕਰਨਾ ਚਾਹੀਦਾ ਆ। ਪਰ ਇਹ ਕੁਛ ਲੋਕੀ ਜਿਹੜੇ ਨੇ ਉਸ ਮਸਲੇ ਨੂੰ ਲੈ ਕੇ, ਉਹ ਮੈਨੂੰ ਪਤਾ ਇੱਥੇ ਦੋ ਆਜ਼ਾਦ ਉਮੀਦਵਾਰ ਵੀ ਮੇਰੇ ਖਿਲਾਫ ਖੜ੍ਹ ਗਏ ਨੇ, ਉਹ ਵੀ ਬਸ ਇਹੀ ਕਰ ਰਹੇ ਆ ਵੀ ਦੇਖੋ Labour ਪਾਰਟੀ ਆਹ ਨਹੀਂ ਕਰ ਰਹੀ, ਉਹ ਨਹੀਂ। ਦੇਖੋ ਸਾਡੀ ਸਰਕਾਰ ਨਹੀਂ ਹੈਗੀ, UK ਦੀ ਇਸ ਵੇਲੇ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਆ।
ਹੂੰ
ਅਸੀਂ ਉਹਨਾਂ ਨੂੰ ਬਾਰ-ਬਾਰ ਕਹਿ ਕੇ ਕਿ ਤੁਸੀਂ ਨੈਟਨਯਾਹੂ ਦਾ ਸਾਥ ਨਾ ਦਿਓ, ਤੁਸੀਂ ਸ਼ਾਂਤੀ ਦਾ ਸਾਥ ਦਿਓ, ਤਾਂ ਲੋਕਾਂ ਉੱਥੇ ਆਪਾਂ ਨੂੰ ਚਾਹੀਦਾ ਵੀ ਟੂ ਸਟੇਟ ਸੋਲੂਸ਼ਨ ਚਾਹੀਦੀ ਆ, ਤਾਂ ਕਿ ਇਜ਼ਰਾਈਲ ਤਾਂ ਫਿਲਿਸਤੀਨ ਦੋਨੇ ਹੀ ਅਮਨ ਸ਼ਾਂਤੀ ਦੇ ਨਾਲ ਰਹਿ ਸਕਣ।
ਬਿਲਕੁਲ।
ਸੋ ਇਹ ਚੀਜ਼ਾਂ ਨੂੰ ਮੈਂ ਤਦੀ ਮੈਂ ਤੁਹਾਡੇ ਜਿਹੜੇ ਦਰਸ਼ਕਾਂ ਨੂੰ ਵੀ ਇਹੀ ਕਹੂੰਗਾ ਕਿ ਕੁਝ ਲੋਕੀ ਵੰਡੀਆਂ ਪਾਉਣ ਦੇ ਵਿੱਚ ਲੱਗੇ ਹੋਏ ਨੇ, ਧਰਮ ਦੇ ਮਜ਼ਹਬ ਦੇ ਨਾਂ 'ਤੇ ਵੋਟਾਂ ਵੋਟਾਂ ਮੰਗ ਰਹੇ ਨੇ। ਇਸ ਤੁਸੀਂ ਗੱਲ 'ਚ ਬਿਲਕੁਲ ਨਹੀਂ ਪੈਣਾ, ਕਿਉਂਕਿ ਇਹ ਆਪਣੇ ਲਈ ਜ਼ਰੂਰੀ ਆ ਕਿ ਇਹ ਜਿਹੜਾ ਇਹ ਜਿਹੜੀ ਚੋਣ ਆ ਇਹ ਹੋਣੀ ਚਾਹੀਦੀ ਆ ਵੀ ਆਪਾਂ ਕਿਹੋ ਜਿਹੀ ਸਰਕਾਰ ਚਾਹੁੰਦੇ ਆ।
ਬਿਲਕੁਲ।
ਮੁਸ਼ਕਲਾਂ ਬਹੁਤ ਸਾਰੀਆਂ ਨੇ, ਚਾਹੇ ਉਹ ਆਪਣੇ ਸਿਹਤ ਵਿਭਾਗ 'ਚ, ਚਾਹੇ ਉਹ ਜਿਹੜੀ ਕਾਸਟ ਆਫ ਲਿਵਿੰਗ ਕ੍ਰਾਈਸਿਸ, ਜਿਹੜੀ ਮਹਿੰਗਾਈ ਵਧੀ ਹੋਈ ਆ, ਚਾਹੇ ਉਹ ਆਪਣੇ ਸਕੂਲਾਂ ਹਸਪਤਾਲਾਂ ਦੇ ਲਈ, ਆਪਣੇ ਢਾਂਚੇ ਦੇ ਲਈ, ਜਿਹੜੇ ਸੜਕਾਂ ਦੇ ਲਈ, ਇਹ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਨੂੰ ਵੋਟ ਦਾ ਅਧਿਕਾਰ ਇਸਤੇਮਾਲ ਕਰਨਾ ਚਾਹੀਦਾ ਆ। ਮੈਂ ਦੇਖੋ ਇਹ ਨਹੀਂ ਚਾਹੁੰਦਾ ਕਿ ਜਿਹੜਾ ਆਪਣੇ ਇੰਡੀਆ ਪਾਕਿਸਤਾਨ ਵਰਗੀ ਜਿਹੜੀ ਸਿਆਸਤ ਆ ਉਹ ਇੱਥੇ UK, ਮੈਂ ਇੱਥੇ ਦਾ UK ਦਾ ਜੰਮਪਲ ਹਾਂ, ਇੱਥੇ ਸਲੋ ਇਲਾਕੇ ਦਾ, ਇੱਥੇ ਦਾ ਹੀ ਮੇਰਾ ਜਨਮ ਹੋਇਆ। ਮੈਂ ਚਾਹੁੰਦਾ ਕਿ ਜਿਹੜੇ ਸਲੋ ਦੇ ਮਸਲੇ ਨੇ ਉਹਨਾਂ ਨੂੰ ਪ੍ਰਮੁੱਖ ਰੱਖਿਆ ਜਾਵੇ ਅਤੇ UK ਦੇ ਮਸਲਿਆਂ ਨੂੰ ਪ੍ਰਮੁੱਖ ਰੱਖਿਆ ਜਾਵੇ। ਪਰ ਜਿਹੜੇ ਮਨੁੱਖੀ ਅਧਿਕਾਰਾਂ ਦੇ ਜਿਹੜੇ ਮਸਲੇ ਨੇ, ਤੁਸੀਂ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੋ, ਇਹ ਬੰਦਾ ਕਦੀ ਹਟਦਾ ਨਹੀਂ ਹੁੰਦਾ, ਹਮੇਸ਼ਾ ਉਹ 'ਤੇ ਪਹਿਰਾ ਦਿੱਤਾ ਆ। ਅਤੇ ਜਿੱਥੇ ਤੱਕ ਗਾਜ਼ਾ ਦਾ ਮਸਲਾ, ਉਹ 'ਤੇ ਵੀ ਮੈਂ ਇਹ ਬਾਰ-ਬਾਰ ਉੱਥੇ ਆਖਿਆ ਕਿ ਇਹ ਜਿਹੜੇ ਬੱਚਿਆਂ ਦੇ ਅਤੇ ਬੀਬੀਆਂ ਦੇ ਜਿਹੜੇ ਉਚੇਚੇ ਤੌਰ 'ਤੇ ਦੇਖੋ ਹਜ਼ਾਰਾਂ ਦੀ ਤਾਦਾਦ ਵਿੱਚ ਉੱਥੇ ਲੋਕੀ ਮਰ ਗਏ ਨੇ, ਇਹ ਬਹੁਤ ਹੀ ਮੰਦਭਾਗਾ ਆ।
ਮੰਦਭਾਗਾ।
ਤਾਂ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਜੰਗਬੰਦੀ ਹੋਵੇ।
ਜੰਗ।
ਇਹ ਪਿਛਲੇ ਸਾਲ ਵੀ ਜਦੋਂ ਇੱਥੇ ਦੋ ਵੋਟਾਂ ਪਈਆਂ ਸੀ, ਉਹ ਇਹ ਵੀ ਮੈਂ ਜਿਹੜਾ ਸਪਸ਼ਟ ਕਰਨਾ ਚਾਹੁੰਦਾ ਹਾਂ, ਕਈ ਦਫਾ ਕਈ ਰਹਿ ਕਹਿ ਰਹੇ ਨੇ ਦੇਖੋ Labour ਨੇ ਅਬਸਟੇਨ ਕਰ ਦਿੱਤਾ, ਇਹ ਮੈਨੂੰ ਕਈ ਕਈਆਂ ਨੇ ਕਿਹਾ। ਐਸੀ ਦੇਖੋ ਜਿਹੜੇ ਸਕੋਟਿਸ਼ ਨੈਸ਼ਨਲ ਪਾਰਟੀ ਦੀ ਜਿਹੜੀ ਮੋਸ਼ਨ ਸੀ ਤੇ ਉਹ 'ਤੇ ਅਬਸਟੇਨ ਕੀਤਾ, ਕਿਉਂਕਿ ਸਕੋਟਿਸ਼ ਨੈਸ਼ਨਲ ਪਾਰਟੀ ਦੀ Labour ਪਾਰਟੀ ਨਾਲ ਨਹੀਂ ਰਲਦੀ। ਅਸੀਂ ਸਾਂਝੇ ਤੌਰ 'ਤੇ ਇੱਕ ਮੋਸ਼ਨ ਨਹੀਂ ਪੇਸ਼ ਕਰ ਪਾਏ, ਉਹਨਾਂ ਦੀ ਸੋਚ ਅਲੱਗ ਸੀਗੀ। ਦਸ ਮਿੰਟਾਂ ਬਾਅਦ ਸਾਡੀ ਜਿਹੜੀ Labour ਪਾਰਟੀ ਦੀ ਮੋਸ਼ਨ ਆ, ਜਿੱਥੇ ਅਸੀਂ ਕਿਹਾ ਸੀ ਐਂਡ ਟੂ the violence, ਵੀ ਲੜਾਈ ਖਤਮ ਹੋਵੇ, ਉਹ 'ਤੇ ਅਸੀਂ ਵੋਟਾਂ ਪਾਈਆਂ ਜਿਹੜੇ Labour ਐਮਪੀਜ਼ ਨੇ। ਪਰ ਉਹ ਕੁਝ ਲੋਕੀ ਗੁੰਮਰਾਹ ਕਰਨ ਦੀ ਕੋ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਨੇ। ਸੋ ਮੇਰੇ ਇਹ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਜਿਹੜੇ ਨਿਮਰਤਾ ਸਹਿਤ ਬੇਨਤੀ ਆ ਕਿ ਆਪਾਂ ਧਰਮ ਜਾਂ ਮਜ਼ਹਬ ਦੇ ਨਾਂ 'ਤੇ ਨਹੀਂ ਵੋਟ ਪਾਉਣੀ। ਮੈਂ ਤਾਂ ਸਿੱਖਾਂ ਨੂੰ ਵੀ ਜਦੋਂ ਮੈਂ ਗੁਰਦੁਆਰਿਆਂ ਦੇ ਵਿੱਚ ਮੈਂ ਪਹਿਲੀ ਦਫਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਖੜ੍ਹਾ ਸੀਗਾ, ਮੈਂ ਕਿਹਾ ਤੁਸੀਂ ਸਿਰਫ ਇਹ ਨਹੀਂ ਵੋ ਇਸ ਕਰਕੇ ਨਹੀਂ ਵੋਟ ਪਾਉਣੀ ਪਈ ਇਹ ਬੰਦੇ ਦੇ ਇੱਥੇ ਪੱਗ ਇਹ ਸਰਦਾਰ ਆ, ਮੈਂ ਕਿਹਾ ਤੁਸੀਂ ਇਹ ਦੇਖੋ ਵੀ ਮੇਰੇ ਵਿੱਚ ਗੁਣ ਉਹ ਹੈਗੇ ਨੇ ਜਾਂ ਨਹੀਂ, ਕਿ ਮੈਂ ਸਹੀ ਤਰੀਕੇ ਦੇ ਨਾਲ ਤੁਹਾਡੀ ਨੁਮਾਇੰਦਗੀ ਕਰ ਪਾਵਾਂ, ਸਲੋ ਦੇ ਹਲਕਾ ਨਿਵਾਸੀਆਂ ਦੀ ਨੁਮਾਇੰਦਗੀ ਕਰ ਪਾਵਾਂ। ਪਰ ਇੱਕ ਗੱਲ ਦਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਜੇ ਮੈਂ ਤੁਹਾਡਾ Member of Parliament ਨਿਯੁਕਤ ਹੋਇਆ, ਤੁਹਾਡੇ ਵੱਲੋਂ ਚੁਣਿਆ ਗਿਆ, ਤੇ ਮੈਂ ਸਲੋ ਦੇ ਮਸਲਿਆਂ ਦੇ ਨਾਲ ਨਾਲ ਪੰਜਾਬੀਆਂ ਅਤੇ ਸਿੱਖਾਂ ਦੇ ਮਸਲੇ ਵੀ ਸਮੇਂ-ਸਮੇਂ 'ਤੇ ਜ਼ਰੂਰ ਉਠਾਊਂਗਾ। ਇਹ ਸੀਗਾ ਮੇਰਾ ਸੰਦੇਸ਼ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ, ਤਾਂ ਦੋ ਹਜ਼ਾਰ ਉੱਨੀ ਦੀ ਚੋਣ ਦੇ ਵਿੱਚ ਵੀ ਇਹੀ ਸੰਦੇਸ਼ ਸੀਗਾ ਵੀ ਧਰਮ ਦੇ ਨਾਂ 'ਤੇ ਨਹੀਂ ਵੋਟਾਂ ਪਾਉਣੀਆਂ, ਤੁਸੀਂ ਦੇਖਣਾ ਕਿਸੇ ਦੀ ਲਿਆਕਤ ਤਾਂ ਕਾਬਲੀਅਤ ਕੀ ਆ, ਉਹ ਤੁਹਾਡੀ ਨੁਮਾਇੰਦਗੀ ਕਰ ਪਾਏਗਾ ਜਾਂ ਨਹੀਂ।
ਇਹ ਤਾਂ ਮੇਰਾ ਮੇਰਾ ਖਿਆਲ ਲੋਕ ਭਲੀ ਭਾਂਤ ਜਾਣਦੇ ਹੋਣਗੇ ਕਿ ਪਿਛਲੀਆਂ ਦੋ ਟਰਮਾਂ ਦੇ ਵਿੱਚ Tanmanjeet Singh Dhesi ਹੋਣਾ ਨੇ ਮਜ਼ਹਬ ਤੋਂ ਉੱਪਰ ਉੱਠ ਕੇ, ਬੇਸ਼ੱਕ ਸਾਡਾ ਸਿੱਖੀ ਸਿਧਾਂਤ ਹੀ ਜਿਹੜਾ ਉਹ ਮਨੁੱਖਤਾ ਦੀ ਸੇਵਾ ਨੂੰ ਕਹਿੰਦਾ, ਮਨੁੱਖਤਾ ਦੇ ਹਿਊਮਨ ਰਾਈਟਸ ਦੀ ਗੱਲ ਸਾਡਾ ਸਿੱਖ ਧਰਮ ਹੀ ਕਹਿੰਦਾ, ਉਸ ਦੇ ਉੱਤੇ ਬਾਖੂਬੀ ਪਹਿਰਾ ਦਿੱਤਾ। ਕਿਉਂਕਿ ਮੈਨੂੰ ਯਾਦ ਹੈ ਜਦੋਂ ਤੁਸੀਂ ਸੰਸਦ ਦੇ ਵਿੱਚ ਉਹ ਤੁਹਾਡਾ ਵੀਡੀਓ ਸਭ ਤੋਂ ਵੱਧ ਜਿਹੜਾ ਉਹ ਬਿਆਨ ਚੱਲਿਆ ਸੀ, ਜਦੋਂ ਤੁਸੀਂ ਬੁਰਕੇ ਦੀ ਦੀ ਗੱਲ ਨੂੰ ਲੈ ਕੇ ਜਿਹੜਾ ਉਹ ਸੰਸਦ ਦੇ ਵਿੱਚ ਜਿਹੜੀ ਬਹੁਤ ਵੱਡੀ ਗੱਲ ਕਹੀ ਸੀ।
ਉਹ ਦੇਖੋ, ਜਿੱਦਾਂ ਜਿੱਦਾਂ ਪੰਜਾਬੀ 'ਚ ਆਪਾਂ ਕਹਿੰਦੇ ਹੁੰਦੇ ਆ, ਉੱਥੇ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਐਨ ਗਰਜ ਕੇ ਮੈਂ ਉਦੋਂ ਕਿਹਾ ਸੀਗਾ, ਦੇਖੋ ਚਾਹੇ ਉਹ ਕੋਈ ਵੀ, ਹਰ ਇੱਕ ਨੂੰ ਅਧਿਕਾਰ ਆ, ਚਾਹੇ ਮੈਂ ਪੱਗ ਬੰਨ ਬੰਨੀ ਹੋਵੇ ਮੇਰੇ, ਚਾਹੇ ਕਿਸੇ ਨੇ ਇੱਥੇ ਹਿਜਾਬ ਬੰਨਿਆ ਹੋਵੇ, ਚਾਹੇ ਕਿਸੇ ਨੇ ਜਿਹੜਾ ਯਹੂਦੀ ਹੁੰਦੇ ਟੋਪੀ ਬੰਨ੍ਹਦੇ ਆ, ਚਾਹੇ ਦੇਖੋ ਹਰ ਇੱਕ ਸਾਨੂੰ ਆਪੋ ਆਪਣਾ ਹੱਕ ਆ, ਪਰ ਕਿਸੇ ਨੂੰ ਇਹ ਹੱਕ ਨਹੀਂ ਗਾ ਵੀ ਆਪਾਂ ਮਾੜੀ ਸ਼ਬਦਾਵਲੀ ਜਿਹੜੀ ਨਸਲ ਨਸਲੀ ਵਿਤਕਰੇ ਭਰੀ ਜਿਹੜੀ ਸ਼ਬਦਾਵਲੀ ਹੁੰਦੀ ਆ। ਸੋ ਤਦੀ ਮੈਂ ਉਹ ਹਰ ਭਾਈਚਾਰੇ ਨੂੰ ਇੱਥੇ ਵੀ ਕਹਿ ਰਿਹਾ ਹਾਂ, ਜਿਹੜਾ ਮੁਸਲਿਮ ਭਾਈਚਾਰੇ 'ਚ ਮੈਂ ਇਹ ਗੱਲ ਕਰ ਰਿਹਾ, ਮੈਂ ਹਮੇਸ਼ਾ ਤੁਹਾਡੇ ਹੱਕਾਂ ਲਈ ਖੜ੍ਹਾ ਹਾਂ, ਜਿੱਦਾਂ ਮੈਂ ਹਿੰਦੂ ਭਾਈਚਾਰੇ ਦੇ ਹੱਕਾਂ ਲਈ ਵੀ ਖੜ੍ਹਾ ਹੋਇਆ ਹਾਂ। ਜਦੋਂ ਉੱਥੇ ਆਪਣੇ ਸ੍ਰੀਲੰਕਾ ਦੀ ਸਰਕਾਰ ਵੱਲੋਂ ਕੁਛ ਨਾ ਕੁਛ ਗਲਤ ਕੀਤਾ ਗਿਆ, ਜਿਹੜੇ ਚਾਹੇ ਉਹ ਤਾਮਿਲ ਹਿੰਦੂ ਨੇ, ਉਹਨਾਂ ਦੇ ਬਾਰੇ ਵੀ ਮੈਂ ਬੋਲਿਆ ਆ। ਜਦੋਂ ਈਸਾਈਆਂ ਦੀ ਗੱਲ ਹੋਈ ਆ, ਚਾਹੇ ਉਹ ਆਪਣੇ ਯਜ਼ੀਦੀ ਕ੍ਰਿਸਚਨ ਆ, ਚਾਹੇ ਉਹ ਜਿਹੜੋ ਆਪਣੇ ਸ੍ਰੀਲੰਕਾ ਦੇ ਵਿੱਚ ਵੀ, ਤਾਂ ਪਾਕਿਸਤਾਨ ਜਾਂ ਹੋਰ ਦੇਸ਼ਾਂ ਦੇ ਵਿੱਚ ਜਦੋਂ ਉਹਨਾਂ 'ਤੇ ਕੋ ਕੁਛ ਨਾ ਕੁਛ ਕਾਰਵਾਈ ਇੱਦਾਂ ਦੀ ਹੁੰਦੀ ਆ, ਉੱਥੇ ਮੈਂ ਬੋਲਦਾ ਆ। ਤੁਹਾਨੂੰ ਇਸ ਗੱਲ ਦਾ ਵੀ ਪਤਾ ਆ ਕਿ ਜਦੋਂ ਆਪਣੇ ਸਿੱਖਾਂ ਦੇ ਜਾਂ ਪੰਜਾਬੀਆਂ ਦੀ ਜਿਹੜੀ ਗੱਲ ਆਉਂਦੀ ਹੈ, ਜਾਂ ਇੰਡੀਆ ਦੇ ਵਿੱਚ ਵੀ ਜਿਹੜੇ ਮਨੁੱਖੀ ਅਧਿਕਾਰਾਂ 'ਤੇ ਮੈਂ ਹਮੇਸ਼ਾ ਬੋਲਦਾ ਰਿਹਾ। ਜਦੋਂ ਕਿਸਾਨ ਮੋਰਚਾ ਵੀ ਸੀਗਾ, ਉਦੋਂ ਵੀ ਇਹੀ ਬੰਦਾ ਸੀ ਜਿਹੜਾ ਡਟ ਕੇ ਉੱਥੇ ਬੋਲਿਆ ਸੀ। ਅਤੇ ਕਈਆਂ ਨੂੰ ਦੇਖੋ ਇਹ ਗੱਲਾਂ ਚੰਗੀਆਂ ਲੱਗਦੀਆਂ, ਕਈਆਂ ਨੂੰ ਨਹੀਂ, ਪਰ ਇਹ ਜਿਹੜਾ ਮੇਰਾ ਫਰਜ਼ ਬਣਦਾ ਆ ਕਿ ਐਨ ਮੁੱਦਿਆਂ ਅਤੇ ਮਸਲਿਆਂ ਨੂੰ ਮੁੱਖ ਰੱਖਦੇ ਹੋਏ ਜੋ ਮੇਰੇ ਹਲਕਾ ਨਿਵਾਸੀਆਂ ਦੀ ਵੀ ਜਿਹੜੀ ਸੋਚ ਸੀ, ਤਿੰਨ ਹਜ਼ਾਰ ਤੋਂ ਵੱਧ ਲੋਕਾਂ ਨੇ ਮੈਨ ਮੇਰੇ ਨਾਲ ਸੰਪਰਕ ਕੀਤਾ। ਤਦੀ ਮੈਂ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਉੱਥੇ ਸਮੇਂ ਦੇ ਪ੍ਰਧਾਨ ਮੰਤਰੀ ਨੂੰ ਵੀ ਇਹ ਸਵਾਲ ਪੁੱਛਿਆ ਸੀ ਵੀ ਕਿਹੜਾ ਜਿਹੜਾ ਇੱਕ ਅਥਰੂ ਗੈਸ ਉੱਥੇ ਕਿਸਾਨਾਂ 'ਤੇ ਜਾਂ ਉੱਥੇ ਲਾਠੀ ਚਾਰਜ ਕੀਤਾ ਗਿਆ ਵੀ ਉਹ ਉਹਦਾ ਤੁਸੀਂ ਕੀ ਤੁਸੀਂ ਐਕਸ਼ਨ ਲੈ ਰਹੇ ਹੋ, ਤੁਸੀਂ ਉੱਥੇ ਦੇ ਇੰਡੀਆ ਦੇ ਪ੍ਰਧਾਨ ਮੰਤਰੀ ਨਾਲ ਕੋਈ ਗੱਲ ਕਰ ਰਹੇ ਆ ਤਾਂ ਕਿ ਉਹਨਾਂ ਦੇ ਜਿਹੜੇ ਮਨੁੱਖੀ ਅਧਿਕਾਰ ਉਹਨਾਂ ਦੀ ਦੇਖ ਰੇਖ ਹੋਵੇ। ਇਹ ਤਾਂ ਚਲੋ ਤਰਾਸਦੀ ਹੈ ਵੀ ਜਿਹੜਾ ਕੰਜ਼ਰਵੇਟਿਵ ਜਿਹੜਾ ਪ੍ਰਧਾਨ ਮੰਤਰੀ ਸੀ ਮੌਕੇ ਦਾ, ਉਹ ਉੱਥੇ ਕਰਨ ਲੱਗ ਪਿਆ ਵੀ ਇਹ ਇੰਡੀਆ ਪਾਕਿਸਤਾਨ ਦਾ ਮਸਲਾ, ਤਾਂ ਉਹ ਤਾਂ ਹੋਰ ਹੀ ਭੰਬਲ ਭੂਸੇ 'ਚ।
ਉਹ ਹੋਰ ਪਾਸੇ ਜਿਹੜੀ ਉਹ ਡਿਬੇਟ ਲੈ ਗਏ।
ਪਰ
ਇਹ ਇਹ ਤਾਂ ਚਲੋ ਮਸਲੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਹੋ ਗਏ, ਸਭ ਧਰਮਾਂ ਦੀ ਤੁਸੀਂ ਗੱਲ ਜਿਹੜੀ ਆ ਉਹ ਕਰ ਲਈ।
ਜੀ
ਤਨਮਜੀਤ ਜੀ, ਜੇ ਆਪਾਂ ਉੱਨੀ ਸੌ ਚੁਰਾਸੀ ਕਿ ਚਾਲੀਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ ਅਤੇ ਉਸ ਦੇ ਵਿੱਚ ਇਨਕੁਆਇਰੀ ਵੀ ਜਿਹੜੀ ਪਹਿਲਾਂ ਹੋਈ ਸੀ, ਉਹਦੇ ਜਾਣੀ ਕਿ ਸਿੱਖ ਭਾਈਚਾਰਾ ਉਹ ਸੈਟਿਸਫਾਈ ਨਹੀਂ ਸੀ ਉਸ ਇਨਕੁਆਇਰੀ ਨੂੰ ਲੈ ਕੇ, ਉਹ ਉਹਦੇ ਬਾਰੇ ਕੀ ਕਹੋਗੇ?
ਜੀ
ਕਿਉਂਕਿ ਸਿੱਖਾਂ ਦਾ ਇਹ ਮਸਲਾ ਬੜਾ ਗੰਭੀਰ ਹੈ, ਕਿਉਂਕਿ ਉਸ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਉਸ ਵੇਲੇ ਦੀਆਂ ਸਰਕਾਰਾਂ ਦੀ ਜਿਹੜੀ ਆ ਉਹ ਭਾਈਵਾਲੀ ਸੀ ਉਸ ਬਲੂ ਸਟਾਰ ਆਪਰੇਸ਼ਨ 'ਚ।
ਜੀ ਦੇਖੋ, ਇਹ ਬਹੁਤ ਵੱਡੀ ਜਿਹੜੀ ਗੱਲ ਆ ਕਿ ਕੇਅਰ ਸਟਾਰਮਰ ਜਿਹੜਾ Labour ਪਾਰਟੀ ਦੇ ਲੀਡਰ ਨੇ ਕਿਹਾ ਆ ਕਿ ਜੇ Labour ਦੀ ਸਰਕਾਰ ਆਊਗੀ ਤਾਂ ਅਸੀਂ ਜੋ ਉੱਨੀ ਸੌ ਚੁਰਾਸੀ ਦੇ ਬਾਰੇ ਇੱਕ ਇੰਡੀਪੈਂਡੈਂਟ ਇਨਕੁਆਇਰੀ ਕਰਾਉਂਗੇ ਤਾਂ ਕਿ ਸਾ ਅਸੀਂ ਇਹ ਤੈਅ ਕਰ ਸਕੀਏ ਵੀ ਕਿਸ ਹੱਦ ਤੱਕ ਉਸ ਸਮੇਂ ਦੀ ਜਿਹੜੀ ਥੈਚਰ, ਜਿਹੜੀ ਮਾਰਗਰਟ ਥੈਚਰ ਦੀ ਸਰਕਾਰ ਸੀਗੀ, ਕਿ ਕਿਸ ਹੱਦ ਤੱਕ ਉਹਨਾਂ ਦੀ ਸ਼ਮੂਲੀਅਤ ਸੀ। ਕਿਉਂਕਿ ਇਹ ਜਦੋਂ ਖੁਲਾਸਾ ਹੋਇਆ ਕਿ ਇੱਥੇ ਦੀ ਸਰਕਾਰ ਨੇ ਬਕਾਇਦਾ ਉੱਥੇ ਐਡਵਾਈਜ਼ਰ ਭੇਜੇ, ਉੱਥੇ ਜਿਹੜਾ ਸਰ ਮਿਲਟਰੀ ਅਫਸਰ ਭੇਜੇ ਭਈ ਉਹ ਇੰਡੀਆ ਦੀ ਜਿਹੜਾ ਇੰਦਰਾ ਗਾਂਧੀ ਦੀ ਸਰਕਾਰ ਸੀ ਉਸ ਵੇਲੇ, ਕਿਉਂਕਿ ਉਹਨਾਂ ਦੀ ਤਾਲਮੇਲ ਬਹੁਤ ਸੀਗੀ ਦੋਨਾਂ ਦੀ ਆਪਸ 'ਚ। ਸੋ ਅਸੀਂ ਚਾਹੁੰਦੇ ਹਾਂ ਕਿ UK ਦੇ ਵਿੱਚ ਇਹ ਇਨਕੁਆਇਰੀ ਹੋਵੇ। ਜਦੋਂ ਡੇਵਿਡ ਕੈਮਰਨ ਨੇ ਕਰਾਈ ਸੀਗੀ ਤਾਂ ਉਹ ਤਾਂ ਇੱਕ ਕਿਸਮ ਦਾ ਪੋਚਾ ਜਿਹਾ ਫੇਰ ਕੇ ਤਾਂ ਉਹ ਇੱਕ ਪਾਸੇ ਕਰ ਦਿੱਤੀ ਪਈ, ਉਹਨੇ ਇੱਥੇ ਕੁਛ ਨਹੀਂ ਹੈਗਾ, ਕੁਛ ਨਹੀਂ ਦੇਖਣ ਨੂੰ ਇੱਥੇ। ਪਰ ਇਹ ਦੇ ਨਾਲ ਜਿਹੜਾ ਮੈਨੂੰ ਪਤਾ ਆ ਸਿੱਖ ਹਿਰਦਿਆਂ ਨੂੰ ਜੋ ਠੇਸ ਪਹੁੰਚੀ ਆ, ਸੋ ਇਹ ਵੀ ਇੱਕ ਫਰਕ ਆ। Labour ਜੋ ਪਿਛਲੇ ਕਈ ਸਾਲਾਂ ਤੋਂ ਕੰਸਰਵੇਟਿਵ ਨੂੰ ਪਾਰਟੀ ਨੂੰ ਕਹਿ ਰਹੀ ਆ ਵੀ ਤੁਸੀਂ ਇਹ ਇੰਡੀਪੈਂਡੈਂਟ ਇਨਕੁਆਇਰੀ ਕਰਾਓ, ਉਹ ਨਹੀਂ ਕਰਾ ਰਹੇ। ਪਰ Labour ਪਾਰਟੀ ਨੇ ਇਹ ਸਪਸ਼ਟ ਕੀਤਾ ਆ ਕਿ ਸਾਡੀ ਸਰਕਾਰ ਆਉਂਦੀ ਆ ਤਾਂ ਅਸੀਂ ਬਕਾਇਦਾ ਉਹ 'ਤੇ ਇੰਡੀਪੈਂਡੈਂਟ ਇਨਕੁਆਇਰੀ ਕਰਾਉਂਗੇ।
ਹੁਣ ਆਪਾਂ ਮੇਨ ਚੀਜ਼ ਆਈਏ ਤੁਹਾਡੇ ਸਲੋ ਹਲਕੇ ਦੀ ਕਿਉਂਕਿ ਅਕਸਰ ਜਿਹੜਾ ਇੱਕ ਸਵਾਲ ਕੀਤਾ ਜਾਂਦਾ ਹੈਗਾ ਵੀ ਸਲੋ ਹਲਕੇ ਦੇ ਲਈ ਤੁਸੀਂ ਕੀ ਕੀਤਾ ਤੇ ਇੱਥੋਂ ਦੇ ਲੋਕਾਂ ਵੱਲੋਂ ਤੁਹਾਨੂੰ ਕਿਸ ਤਰ੍ਹਾਂ ਦਾ ਜਿਹੜਾ ਉਹ ਹੁੰਗਾਰਾ ਦਿੱਤਾ ਜਾ ਰਿਹਾ ਹੁਣ ਤੱਕ?
ਜੀ, ਜੀ ਜੀ ਦੇਖੋ, ਚਾਹੇ ਇੱਥੇ ਪਿਛਲੇ ਸੱਤ ਸਾਲਾਂ ਦੇ ਵੇਲੇ ਕੰਸਰਵੇਟਿਵ ਪਾਰਟੀ ਦੀ ਸਰਕਾਰ ਸੀ, ਤਾਂ ਵੀ ਇਹ ਬੰਦੇ ਨੇ ਸਲੋ ਦੀ ਆਵਾਜ਼ ਬਣਦੇ ਹੋਏ ਉੱਥੇ ਉੱਥੇ ਮਸਲੇ ਉਠਾਏ, ਕਿਉਂਕਿ ਇੱਥੇ ਜਿਹੜਾ ਕ੍ਰਾਈਮ ਆ, ਜਿਹੜਾ ਅਪਰਾਧ, ਜੋ ਇਹ ਪੁਲਿਸ ਦੀ ਜਿਹੜੀ ਫੰਡਿੰਗ ਕੱਟ ਸੀ, ਉਹਦੇ ਖਿਲਾਫ ਵੀ ਮੈਂ ਆਵਾਜ਼ ਉਠਾਈ ਵੀ ਸਾਨੂੰ ਉੱਥੇ ਹੋਰ ਪੁਲਿਸ ਅਫਸਰ ਵੀ ਚਾਹੀਦੇ ਨੇ, ਸਾਨੂੰ ਨੇਬਰਹੁੱਡ ਪੁਲਿਸ ਅਫਸਰ ਵੀ ਚਾਹੀਦੇ ਨੇ। ਉਹ ਉਹਦੇ ਲਈ ਵੀ ਮੈਂ ਸਮੇਂ-ਸਮੇਂ 'ਤੇ ਬੋਲਦਾ ਰਿਹਾ ਹਾਂ। ਇਸ ਦੇ ਨਾਲ ਨਾਲ ਮੈਂ ਇਹ ਵੀ ਕਿਹਾ ਕਿ ਦੇਖੋ, ਸਾਡੇ ਸਕੂਲਾਂ ਦੇ ਬਜਟ ਤੁਸੀਂ ਕ ਬਾਰ-ਬਾਰ ਕੱਟੀ ਜਾਂਦੇ ਆ, ਸੋ ਅਸੀਂ ਚਾਹੁੰਦੇ ਹਾਂ ਵੀ ਉਹਦੇ ਲਈ ਵੀ ਤੁਸੀਂ ਜੋ ਕਰੋ। ਨਾਲ ਦੀ ਨਾਲ ਮੈਂ ਇਹ ਵੀ ਆ ਜਿਹੜਾ Western Rail Link to Heathrow ਆ, ਇੱਕ ਨਵਾਂ ਗਰੁੱਪ ਉੱਥੇ ਸਥਾਪਿਤ ਕੀਤਾ, ਆਲ ਪਾਰਟੀ ਪਾਰਲੀਮੈਂਟਰੀ ਗਰੁੱਪ, ਉਹਦਾ ਬਕਾਇਦਾ ਮੈਂ ਕੋ ਚੇਅਰ ਵੀ ਰਿਹਾ ਉਹਨੂੰ ਸਥਾਪਿਤ ਕਰਨ ਦੇ ਵਿੱਚ ਅਤੇ ਉਹਨੂੰ ਅਗਾਂਹ ਲਿਜਾਣ ਦੇ ਵਿੱਚ, ਉਹ ਮਸਲਾ ਪਾਰਲੀਮੈਂਟ ਦੇ ਵਿੱਚ ਉਠਾਉਣ ਲਈ, ਕਿਉਂਕਿ ਉਹ ਸਾਡੇ ਜਿਹੜਾ ਇਲਾਕੇ ਦੀ ਨੰਬਰ ਇੱਕ ਜਿਹੜੀ ਉਹ ਪਹਿਲ ਦੇ ਆਧਾਰ 'ਤੇ ਇਨਫਰਾਸਟਰਕਚਰ ਦੇ ਢਾਂਚੇ ਦੇ ਤੌਰ 'ਤੇ ਉਹ ਸਾਡੀ ਲੋੜ ਆ। ਉਹਦੇ ਲਈ ਵੀ ਮੈਂ ਪਿਛਲੇ ਸੱਤ ਸਾਲਾਂ ਤੋਂ ਬਾਰ-ਬਾਰ ਬੋਲਦਾ ਆਇਆ ਹਾਂ। ਖਾਸ ਤੌਰ 'ਤੇ ਮੇਰਾ ਪਹਿਲਾ ਜਿਹੜਾ ਪ੍ਰਧਾਨ ਮੰਤਰੀ ਨੂੰ ਸਵਾਲ ਸੀ, ਉਹ ਵੀ ਉਸ ਸਲੋ ਦੇ ਮਸਲੇ 'ਤੇ ਹੀ ਸੀ ਕਿ ਉਹ Western Rail Link to Heathrow ਜਿਹੜੀ ਚਾਰ ਮੀਲ ਦੀ ਰੇਲ ਲਿੰਕ ਬਣੇ, ਕਿਉਂਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਸਰਕਾਰ ਨੇ ਇਹ ਪ੍ਰਣ ਕੀਤਾ ਸੀਗਾ ਵੀ ਅਸੀਂ ਇਸ ਨੂੰ ਬਣਾਉਂਗੇ, ਪਰ ਹਜੇ ਤੱਕ ਉਹ ਚਾਰ ਮੀਲ ਤੱਕ ਹੀ ਹਜੇ ਉਹਨਾਂ ਨੇ ਇੱਕ ਵੀ ਜੇ ਟੋਆ ਨਹੀਂ ਪੱਟਿਆ ਉਹਦੇ ਲਈ। ਸੋ ਉਹ ਉਹਦੇ ਲਈ ਵੀ ਮੈਂ ਆਵਾਜ਼ ਉਠਾਈ ਆ। ਸਲੋ ਦੇ ਦੇਖੋ ਅਨੇਕਾਂ ਮਸਲੇ ਨੇ ਜਿਹੜੇ ਜੋ ਕੋਈ ਵੀ ਚਾਹੇ ਜਦੋਂ ਇੱਥੇ ਵੈਲਫੇਅਰ ਕੱਟਸ ਹੋਏ ਨੇ, ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆਈਆਂ, ਕਈਆਂ ਦੇ ਜਿਹੜੇ ਬੱਚਿਆਂ ਨੂੰ ਜਿਹੜੇ ਖਾਣੇ ਪੀਣੇ ਦਾ ਜਿਹੜਾ ਸਾਡੇ ਫ੍ਰੀ ਸਕੂਲ ਮੀਲਸ ਲਈ, ਉਹਦੇ ਲਈ ਵੀ ਆਵਾਜ਼ ਉਠਾਈ ਆ। ਪਰ ਇਹ ਸਾਡੀ ਇੱਥੇ ਤਰਾਸਦੀ ਰਹੀ ਆ ਕਿ ਸਰਕਾਰ ਦੇ ਵੱਲੋਂ ਕਟੌਤੀਆਂ ਕੀਤੀਆਂ ਗਈਆਂ। ਹੁਣ ਮੈਨੂੰ ਇਹ ਆਸ ਆ ਕਿ ਇੱਥੇ Labour ਸਰਕਾਰ ਆਊਗੀ, ਜੋ ਤਾਂ ਮੈਂ ਤੁਹਾਨੂੰ ਵੀ ਜਿਹੜੇ ਸਲੋ ਹਲਕਾ ਨਿਵਾਸੀ ਆ ਉਹਨਾਂ ਨੂੰ ਵੀ ਇਹ ਕਹੂੰਗਾ ਕਿ ਦੇਖੋ, ਜੇ ਆਪਣਾ ਇੱਥੇ Labour ਐਮ ਪੀ ਹੋਊਗਾ, ਉਹ ਮੌਕੇ ਦੀ ਸਰਕਾਰ ਦੇ ਨਾਲ ਰਾਬਤਾ ਕਾਇਮ ਕਰਕੇ ਤਾਂ ਵੱਧ ਤੋਂ ਵੱਧ ਸਹੂਲਤਾਂ ਆਪਣੇ ਹਲਕੇ ਲਈ ਲਊਗਾ। ਇਹ ਆਪਣੇ ਕੋਲ ਇਹ ਮੌਕਾ ਹੈਗਾ ਆ, ਤਾਂ ਇਹ ਆਪਾਂ ਨੂੰ ਮੌਕਾ ਗਵਾਉਣਾ ਨਹੀਂ ਚਾਹੀਦਾ।
ਸਲੋ ਦੀ ਗੱਲ ਹੋ ਗਈ, ਅੰਤਰਰਾਸ਼ਟਰੀ ਕਾਨੂੰਨਾਂ ਦੀ ਗੱਲ ਹੋ ਗਈ, ਜੇ ਆਪਾਂ ਕਾਫੀ ਮਸਲਿਆਂ ਦੇ ਉੱਤੇ ਗੱਲ ਜਿਹੜੀ ਆ ਉਹ ਕਰ ਚੁੱਕੇ ਹਾਂ। ਜਿਵੇਂ ਤੁਸੀਂ ਇੱਕ ਗੱਲ ਬੜੀ ਵਧੀਆ ਕਹੀ ਹੈ ਕਿ ਹਰ ਇੱਕ ਨੂੰ ਵੋਟ ਪਾਉਣੀ ਚਾਹੀਦੀ ਹੈ ਅਤੇ ਵੋਟ ਰਜਿਸਟਰ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜਾ ਉਸ ਉਹ ਆਪਣੀ ਮਰਜ਼ੀ ਦੇ ਨਾਲ ਜਿਹੜਾ ਆਪਣਾ ਨੁਮਾਇੰਦਾ ਜਿਹੜਾ ਉਹ ਚੁਣ ਸਕੇ।
ਬਿਲਕੁਲ ਜੀ।
ਆਖਰ ਦੇ ਵਿੱਚ ਜੇ ਕੋਈ ਹੋਰ ਅਜਿਹਾ ਕੋਈ ਕੀ ਸੰਦੇਸ਼ ਦੇਣਾ ਚਾਹੁੰਦੇ ਆ ਆਪਣੇ ਖਾਸ ਤੌਰ 'ਤੇ ਸਲੋ ਹਲਕੇ ਦੇ ਲੋਕਾਂ ਨੂੰ?
ਜੀ। ਲੋਕਾਂ ਨੂੰ ਦੇਖੋ, ਸਲੋ ਹਲਕਾ ਨਿਵਾਸੀਆਂ ਨੂੰ ਤਾਂ ਮੇਰੀ ਇਹੀ ਦੋਨੇ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇਸ ਨਾਲ ਚੀਜ਼ ਦਾ ਸਾਥ ਦੇਵੋ, ਕੰਪੇਨ ਦਾ ਸਮਰਥਨ ਕਰੋ। ਜੇ ਤੁਸੀਂ ਸੋਸ਼ਲ ਮੀਡੀਆ 'ਤੇ ਆ, Facebook ਚਾਹੇ ਉਹ ਟਵਿੱਟਰ ਜਾਂ ਇੰਸਟਾਗ੍ਰਾਮ, ਉਹ 'ਤੇ ਐਟ ਟੈਨ ਢੇਸੀ, ਉੱਥੇ ਬ ਜਿਹੜੇ ਅਲੱਗ-ਅਲੱਗ ਜਿਹੜੇ ਵੀਡੀਓਜ਼ ਨੇ ਜਾਂ ਜਿਹੜੇ ਪੋਸਟ ਨੇ ਉਹਨਾਂ ਨੂੰ ਲਾਈਕ ਕਰੋ, ਸ਼ੇਅਰ ਕਰੋ, ਲੋਕਾਂ ਤੱਕ ਇਹ ਸੁਨੇਹਾ ਪਹੁੰਚਾਓ। ਜੇ ਤੁਸੀਂ ਸਲੋ ਤੋਂ ਬਾਹਰ ਵੀ ਰਹਿੰਦੇ ਆ, ਆਪਣੇ ਦੋਸਤਾਂ ਰਿਸ਼ਤੇਦਾਰਾਂ ਨੂੰ ਫੋਨ ਕਰੋ ਵੀ ਇੱਥੇ ਜਿਹੜੇ ਹੈਗੇ ਆ ਵੀ ਉਹ ਬੰਦੇ ਨੂੰ ਵੋਟ ਪਾਉਣ। ਅਤੇ ਇਸ ਦੇ ਨਾਲ ਨਾਲ ਮੈਂ ਇਹ ਵੀ ਗੱਲ ਆਖੂੰਗਾ ਕਿ ਦੇਖੋ, ਮੈਂ ਪਿਛਲੇ ਸੱਤ ਸਾਲਾਂ ਤੋਂ ਬੁਲੰਦ ਤਰੀਕੇ ਨਾਲ ਤੁਹਾਡੀ ਆਵਾਜ਼ ਉੱਥੇ ਪਾਰਲੀਮੈਂਟ ਦੇ ਵਿੱਚ ਜੋ ਐਨ ਪੂਰੀ ਦੇਸ਼ ਨੂੰ ਤਾਂ ਕੀ ਅੰਤਰਰਾਸ਼ਟਰੀ ਪੱਧਰ 'ਤੇ ਉੱਥੇ ਪਹੁੰਚਾਈ ਆ, ਅਤੇ ਤੁਸੀਂ ਮੌਕਾ ਦੇਵੋ। ਮੈਂ ਚਾਹੁੰਦਾ ਹਾਂ ਕਿ Labour ਦੀ ਜੇ ਸਰਕਾਰ, ਜੋ ਲੱਗਦਾ ਇਸ ਵੇਲੇ ਇਹੀ ਆ ਜੋ ਅੰਕੜਿਆਂ ਦੇ ਮੁਤਾਬਕ, ਸਰਵੇਖਣਾਂ ਦੇ ਮੁਤਾਬਕ, ਚਲੋ ਪੱਕੀ ਤਾਂ ਕੋਈ ਵੀ ਗੱਲ ਨਹੀਂ ਹੁੰਦੀ, ਪਰ ਜਿਹੜਾ ਸਰਵੇਖਣਿਆ ਸਰਵੇਖਣਾਂ ਨੂੰ ਜੇ ਆਪਾਂ ਮੁੱਖ ਲਈ ਰਹੀਏ, ਜੇ Labour ਪਾਰਟੀ ਦੀ ਸਰਕਾਰ ਆਊਗੀ, ਆਪਾਂ ਨੂੰ Labour ਐਮ ਪੀ ਉੱਥੇ ਚਾਹੀਦਾ ਆ ਜਿਹੜਾ ਸਹੀ ਤਰੀਕੇ ਨਾਲ ਜੋ ਮੰਤਰੀਆਂ ਨੂੰ ਬਾਕੀਆਂ ਨੂੰ ਕਹਿ ਸਕੂਗਾ ਵੀ ਸਾਡੇ ਹਲਕੇ ਲਈ ਆਹ ਆਹ ਚੀਜ਼ਾਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਇਸ ਦੇ ਨਾਲ ਨਾਲ ਮੈਂ ਇਹ ਵੀ ਤੁਹਾਨੂੰ ਸਾਰਿਆਂ ਨੂੰ ਕਹੂੰਗਾ ਕਿ ਜਿਹਨੇ ਵੋਟ ਨੇ ਨਹੀਂ ਰਜਿਸਟਰ ਕੀਤਾ ਉਹ ਜ਼ਰੂਰ ਕਰੋ। ਗਵਰਨਮੈਂਟ ਦੀ ਜਿਹੜੀ ਸਰਕਾਰੀ ਵੈਬਸਾਈਟ ਆ, ਜਦੋਂ ਤੁਸੀਂ ਗੂਗਲ ਦੇ ਵਿੱਚ ਰਜਿਸਟਰ ਟੂ ਵੋਟ ਪਾਉਂਗੇ ਉੱਥੇ ਉਹ ਵੈਬਸਾਈਟ ਆ ਜਾਂਦੀ ਆ। ਨੈਸ਼ਨਲ ਇੰਸ਼ੋਰੈਂਸ ਨੰਬਰ ਸਿਰਫ ਚਾਹੀਦਾ ਤਾਂ ਫਿਰ ਤੁਸੀਂ ਵੋਟ ਪਾ ਸਕਦੇ ਆ। ਇਸ ਦੇ ਨਾਲ ਨਾਲ ਕੁਛ ਲੋਕੀ ਦੇਖੋ ਚੋਣਾਂ ਵੇਲੇ ਇੱਥੇ ਨਹੀਂ ਹੁੰਦੇ, ਕਿਉਂਕਿ ਚਾਰ ਜੁਲਾਈ ਆ ਜਿਹੜੀ ਤਰੀਕ ਹੈ। ਜੇ ਤੁਸੀਂ ਉਸ ਸਮੇਂ ਨਹੀਂ ਇੱਥੇ ਹੋਵੋਗੇ ਜਾਂ ਕਈ ਕਈ ਦਫਾ ਵਿਅਕਤੀ ਠੀਕ ਨਹੀਂ ਹੁੰਦਾ ਜਾਂ ਕੰਮ ਕਾਰ ਕਰਕੇ ਬਾਹਰ ਗਿਆ ਹੁੰਦਾ ਆ, ਤਾਂ ਤੁਸੀਂ ਆਪਣਾ ਜਿਹੜਾ ਪੋਸਟਲ ਵੋਟ ਵੀ ਬਣਾ ਸਕਦੇ ਆ। ਉਹ ਹੁੰਦੀ ਆ ਡਾਕ ਰਾਹੀਂ ਵੋਟ, ਜਿੱਦਾਂ ਹੁਣ ਇਸ ਬੰਦੇ ਨੇ ਬਣਾਈ ਆ, ਉਹ ਤੁਹਾਨੂੰ ਇੱਕ ਦਿਨ ਦੀ ਬਜਾਏ ਦੋ ਹਫ਼ਤੇ ਤੁਹਾਡੇ ਕੋਲ ਹੁੰਦੇ ਨੇ। ਇਹ ਸਭ ਮੁਫਤ ਆ, ਇਹਦੇ ਵਿੱਚ ਕੋਈ ਵਾਧੂ ਖਰਚਾ ਨਹੀਂ ਕਿਸੇ ਤੇ ਲੱਗਣਾ। ਇਹ ਬਕਾਇਦਾ ਤੁਹਾਡੇ ਦੋ ਹਫ਼ਤੇ ਪਹਿਲਾਂ ਘਰ ਦੇ ਵਿੱਚ ਵੋਟ ਆ ਜਾਂਦੀ ਆ। ਉਹਦੇ ਲਈ ਵੀ ਜਿਹੜਾ ਐਪਲੀਕੇਸ਼ਨ ਫਾਰਮ ਹੁੰਦਾ ਆ ਉਹ ਵੀ ਉੱਥੇ ਇੰਟਰਨੈਟ 'ਤੇ ਹੈਗਾ ਆ। ਤੁਸੀਂ ਜੇ ਪੋਸਟਲ ਵੋਟ ਐਪਲੀਕੇਸ਼ਨ ਪਾਉਂਗੇ ਤਾਂ ਉਹਦਾ ਫਾਰਮ ਆ ਜਾਊਗਾ, ਤਾਂ ਤੁਸੀਂ ਉਹ ਭਰ ਕੇ ਤਾਂ ਆਪਣੀ ਜਿਹੜੀ ਲੋਕਲ ਕਾਊਂਸਲ ਆ ਉੱਥੇ ਜਮ੍ਹਾਂ ਕਰਾ ਦਿਓ ਜਾਂ ਉੱਥੇ ਡਾਕ ਰਾਹੀਂ ਭੇਜ ਦਿਓ, ਤਾਂ ਤੁਹਾਡੀ ਉਹ ਪੋਸਟਲ ਵੋਟ ਵੀ ਬਣ ਜਾਊਗੀ। ਇੱਕ ਜਿਹੜਾ ਆਖਰੀ ਜਿਹੜਾ ਮੇਰਾ ਸਾਨੂੰ ਤੁਹਾਨੂੰ ਸਾਰਿਆਂ ਨੂੰ ਸੰਦੇਸ਼ ਹੈ, ਜੇ ਤੁਸੀਂ ਵੋਟ ਪਾਉਣ ਜਾਣਾ ਐਤਕੀ, ਕਾਨੂੰਨ ਬਦਲ ਗਿਆ ਆ, ਤੁਹਾਨੂੰ ਇੱਕ ਪਹਿਚਾਣ ਪੱਤਰ ਦੀ ਲੋੜ ਆ, ਜਿਹੜਾ ਆਈ I D, ਜਿਹੜੀ ਫੋਟੋ I D ਜ਼ਰੂਰ ਤੁਹਾਨੂੰ ਨਾਲ ਲਿਜਾਣੀ ਪੈਣੀ ਆ, ਨਹੀਂ ਤਾਂ ਉਹਨਾਂ ਨੇ ਤੁਹਾਨੂੰ ਵਾਪਸ ਮੋੜ ਦੇਣਾ ਆ।
ਪਹਿਚਾਣ ਪੱਤਰ ਜੀ
ਜੇ ਦੇਖੋ, ਇਹ ਇੱਕ ਸਾਬਕਾ ਪ੍ਰਧਾਨ ਮੰਤਰੀ ਜਿਹੜਾ ਬੋਰਿਸ ਜੌਨਸਨ, ਉਹਨੂੰ ਵੀ ਇਹ ਨਹੀਂ ਪਤਾ ਸੀ। ਉਹ ਉੱਥੇ ਗਿਆ ਤਾਂ ਉਹਦੇ ਕੋਲ ਫੋਟੋ ਨਹੀਂ ਸੀਗੀ, ਤਾਂ ਉਹਨੂੰ ਵਾਪਸ ਭੇਜ ਦਿੱਤਾ ਘਰ ਨੂੰ।
ਫੋਟੋ ਹੈ।
ਸੋ ਤੁਹਾਨੂੰ ਚਾਹੇ ਪਾਸਪੋਰਟ ਆ, ਡਰਾਈਵਿੰਗ ਲਾਇਸੈਂਸ ਆ, ਚਾਹੇ ਕੋਈ ਬੱਸ ਪਾਸ ਆ, ਇੱਕ ਉਹ ਬਕਾਇਦਾ ਕਈ ਅਲੱਗ-ਅਲੱਗ ਜਿਹੜੇ ਹੁੰਦੇ ਜਿੱਥੇ ਤੁਹਾਡੀ ਫੋਟੋ ਚਾਹੀਦੀ ਆ ਅਤੇ ਤੁਹਾਡਾ ਨਾਮ, ਤਾਂ ਉਹਦੇ ਬਿਨਾਂ ਤੇ ਤੁਸੀਂ ਵੋਟ ਪਾ ਸਕਦੇ। ਇਹ ਗੱਲ ਦਾ ਜ਼ਰੂਰ ਖਿਆਲ ਰੱਖਿਓ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਕਿਸੇ ਦਾ ਵੀ ਜਿਹੜਾ ਵੋਟ ਪਾਉਣ ਦਾ ਅਧਿਕਾਰ ਆ ਉਹ ਖੋਇਆ ਜਾਵੇ।
ਖੋਇਆ ਜਾ। ਖਾਸ ਤੌਰ ਤੇ ਮੇਰਾ ਖਿਆਲ ਸਭ ਤੋਂ ਈਜ਼ੀ ਤਰੀਕਾ ਇਹ ਆ ਵੀ ਕਿ ਤੁਸੀਂ ਆਪਦਾ ਜਿਹੜਾ ਡਰਾਈਵਿੰਗ ਲਾਇਸੈਂਸ, ਅੱਜ ਕੱਲ੍ਹ ਤਕਰੀਬਨ ਸਾਰਿਆਂ ਕੋਲ ਕਾਰਡ ਹੈਗੇ ਆ, ਅਤੇ ਉਹ ਜ਼ਰੂਰ ਜਿਹੜਾ ਉਹ ਨਾਲ ਲੈ ਕੇ ਜਾਣ, ਤਾਂ ਕਿ ਤੁਸੀਂ ਵੈਸੇ ਤਾਂ ਜੇ ਸਰਕਾਰ ਦੀ ਉਸ ਵੈਬਸਾਈਟ 'ਤੇ ਜਾ ਕੇ ਦੇਖੋ, ਮੇਰੇ ਖਿਆਲ ਇਹਨਾਂ ਨੇ ਬਾਈ ਪਹਿਚਾਣ ਪੱਤਰ ਇੱਦਾਂ ਨੂੰ ਰਿਕੋਗਨਾਈਜ਼ ਕੀਤੇ ਆ ਜਿਨ੍ਹਾਂ ਨੂੰ ਤੁਸੀਂ ਨਾਲ ਲਿਜਾ ਸਕਦੇ ਆ, ਅਤੇ ਬੜੇ ਬਸ ਮੇਕ ਸ਼ੋਰ ਕਰਨਾ ਕਿ ਉਸ ਪਹਿਚਾਣ ਪੱਤਰ 'ਤੇ ਤੁਹਾਡੀ ਫੋਟੋ ਜਿਹੜੀ ਆ ਉਹ ਲੱਗੀ ਹੋਣੀ ਚਾਹੀਦੀ ਹੈ ਅਤੇ ਉਹ ਕਾਰਡ ਜਿਹੜਾ ਉਹ ਸਰਕਾਰੀ ਕਾਰਡ ਹੋਣਾ ਚਾਹੀਦਾ, ਕੋਈ ਹੋਰ ਕਾਰਡ ਨਹੀਂ।
ਬਿਲਕੁਲ ਬਿਲਕੁਲ।
ਇਹ ਵੀ ਜ਼ਰੂਰ ਖਿਆਲ ਰੱਖਿਓ। ਹਾਂ, ਵੋਟ ਜ਼ਰੂਰ ਪਾਓ, ਤੁਸੀਂ ਕਿੱਥੇ ਪਾਉਣੀ ਆ, ਕਿਵੇਂ ਪਾਉਣੀ ਆ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਲੇਕਿਨ ਵੋਟ ਜ਼ਰੂਰ ਪਾਓ ਚਾਰ ਜੁਲਾਈ ਨੂੰ। Tanmanjeet ਜੀ, ਇੱਕ ਵਾਰ ਫੇਰ ਸ਼ੁਭਕਾਮਨਾਵਾਂ ਅਤੇ ਵਾਹਿਗੁਰੂ ਕਰੇ ਕਿ ਤੁਸੀਂ ਇੱਕ ਵਾਰ ਫੇਰ ਸੰਸਦ ਵਿੱਚ ਜਾਓ ਅਤੇ ਸਿੱਖਾਂ ਦਾ, ਪੰਜਾਬੀਆਂ ਦਾ ਅਤੇ ਤੁਸੀਂ ਆਪਣੇ ਸਲੋਹ ਹਲਕੇ ਦਾ ਜਿਹੜਾ ਉਹ ਨਾਮ ਰੋਸ਼ਨ ਕਰੋ।
ਬਹੁਤ ਮਿਹਰਬਾਨੀ ਜੀ। ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ। ਇਹ ਸਨ Tanmanjeet Singh Dhesi, ਜਿਨ੍ਹਾਂ ਨਾਲ ਗੱਲ ਕਰ ਰਹੇ ਸੀ ਅਸੀਂ ਇੰਗਲੈਂਡ ਦੀਆਂ ਚੋਣਾਂ ਜੋ ਚਾਰ ਜੁਲਾਈ ਨੂੰ ਹੋਣ ਜਾ ਰਹੀਆਂ। ਆਸ ਹੈ Ajit ਦੇ ਦਰਸ਼ਕਾਂ ਨੂੰ ਸਾਡੀ ਅੱਜ ਦੀ ਗੱਲਬਾਤ ਜ਼ਰੂਰ ਪਸੰਦ ਆਈ ਹੋਊਗੀ। ਹੁਣ ਦਿਓ ਮਨਪ੍ਰੀਤ ਸਿੰਘ ਬਦਨੀ ਕਲਾਂ ਨੂੰ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ Ajit WebTV. ਬਹੁਤ ਬਹੁਤ ਧੰਨਵਾਦ।